ਬੱਚਿਓ, ਅੱਜ ਆਪਾਂ ਕਰਾਂਗੇ ਜਮਾਤ ਅੱਠਵੀਂ ਦੇ ਮੈਥ ਦਾ ਪੇਪਰ, ਜਿਨ੍ਹਾਂ ਦੇ ਵਿੱਚੋਂ ਪ੍ਰਸ਼ਨ ਤੁਹਾਨੂੰ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਹੋਣ ਵਾਲੀ ਪ੍ਰੀਖਿਆ ਦੇ ਵਿੱਚ ਮਿਲ ਸਕਦੇ ਹਨ। ਤਾਂ ਚਲੋ ਸ਼ੁਰੂ ਕਰਦੇ ਹਾਂ। ਆਪਣੇ ਕੋਲ ਪਹਿਲਾ ਪ੍ਰਸ਼ਨ ਹੈ, ਜ਼ੀਰੋ ਅਤੇ ਇੱਕ ਦੇ ਵਿਚਕਾਰ ਕਿੰਨੀਆਂ ਪਰਿਮੇय ਸੰਖਿਆਵਾਂ ਹੋ ਸਕਦੀਆਂ ਹਨ? ਇਸ ਦਾ ਸਹੀ ਆਨਸਰ ਆਏਗਾ ਅਨੰਤ। ਕੋਈ ਵੀ ਦੋ ਸੰਖਿਆਵਾਂ ਦੇ ਵਿਚਕਾਰ ਪਰਿਮੇय ਸੰਖਿਆਵਾਂ ਹਮੇਸ਼ਾ ਅਨੰਤ ਹੁੰਦੀਆਂ ਹਨ। ਉਸ ਤੋਂ ਬਾਅਦ ਆਪਣੇ ਕੋਲ ਦੂਸਰਾ ਕੁਐਸਚਨ ਹੈ, ਮਾਈਨਸ ਦੋ ਬਟੇ ਪੰਜ ਦਾ ਜੋੜਾਤਮਕ ਉਲਟ ਕੀ ਹੈ? ਜੋੜਾਤਮਕ ਉਲਟ ਹੁੰਦਾ ਹੈ, ਅਗਰ ਕਿਸੇ ਰਕਮ ਦੇ ਅੱਗੇ ਪਲੱਸ ਹੈ ਤਾਂ ਮਾਈਨਸ ਵਿੱਚ ਬਦਲ ਜਾਂਦੀ ਹੈ, ਅਗਰ ਮਾਈਨਸ ਹੈ ਤਾਂ ਪਲੱਸ ਵਿੱਚ ਬਦਲ ਜਾਂਦੀ ਹੈ। ਹੁਣ ਇਸ ਰਕਮ ਵਿੱਚ ਆਪਣੇ ਕੋਲ ਮਾਈਨਸ ਦੋ ਬਟੇ ਪੰਜ ਸੀ, ਇਸ ਦਾ ਜੋੜਾਤਮਕ ਉਲਟ ਕਿੰਨਾ ਆ ਜਾਏਗਾ? ਪਲੱਸ ਦੋ ਬਟੇ ਪੰਜ। ਤਾਂ ਸਹੀ ਆਨਸਰ ਆ ਜਾਏਗਾ ਇਸ ਦਾ ਆਪਸ਼ਨ ਸੀ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਤੀਸਰਾ ਪ੍ਰਸ਼ਨ ਹੈ, ਇੱਕ ਚੱਲ ਵਾਲੀ ਰੇਖੀ ਸਮੀਕਰਨ ਵਿੱਚ ਚੱਲ ਦੀ ਵੱਧ ਤੋਂ ਵੱਧ ਘਾਤ ਕਿੰਨੀ ਹੁੰਦੀ ਹੈ? ਅਗਰ ਇੱਕ ਚੱਲ ਹੈ ਤਾਂ ਉਹਦਾ ਆਨਸਰ ਵੀ ਇੱਕ ਆਏਗਾ, ਉਸ ਦੀ ਘਾਤ ਵੀ ਵੱਧ ਤੋਂ ਵੱਧ ਕਿੰਨੀ ਹੋਏਗੀ? ਇੱਕ ਹੋਏਗੀ। ਉਸ ਤੋਂ ਬਾਅਦ ਹੈ ਆਪਣੇ ਕੋਲ ਚੌਥਾ ਪ੍ਰਸ਼ਨ, ਇੱਕ ਆਇਤ ਦੀਆਂ ਸਾਰੀਆਂ ਭੁਜਾਵਾਂ ਬਰਾਬਰ ਹੋ ਜਾਣ ਤੇ ਇਹ ਕੀ ਬਣ ਜਾਂਦੀ ਹੈ? ਆਪਾਂ ਨੂੰ ਪਤਾ ਹੈ ਆਇਤ ਦੇ ਆਹਮਣੇ ਸਾਹਮਣੇ ਦੀ ਭੁਜਾਵਾਂ ਬਰਾਬਰ ਹੁੰਦੀਆਂ ਹਨ ਅਤੇ ਹਰ ਕੋਣ ਨੱਬੇ ਡਿਗਰੀ ਦਾ ਹੁੰਦਾ ਹੈ। ਅਗਰ ਉਹ ਸਾਰੀ ਭੁਜਾਵਾਂ ਬਰਾਬਰ ਹੋ ਜਾਣ ਤਾਂ ਇਹ ਕੀ ਬਣ ਜਾਏਗਾ? ਆਪਣੇ ਕੋਲ ਇੱਕ ਵਰਗ ਬਣ ਜਾਏਗਾ। ਤਾਂ ਸਹੀ ਆਨਸਰ ਆ ਜਾਏਗਾ ਬੀ, ਵਰਗ। ਪੰਜਵਾਂ ਪ੍ਰਸ਼ਨ ਹੈ, ਇੱਕ ਚਤੁਰਭੁਜ ਦੀ ਰਚਨਾ ਕਰਨ ਲਈ ਘੱਟੋ ਘੱਟ ਕਿੰਨੇ ਮਾਪਾਂ ਦੀ ਲੋੜ ਹੁੰਦੀ ਹੈ? ਇਸ ਦਾ ਸਹੀ ਆਨਸਰ ਆਏਗਾ ਆਪਣੇ ਕੋਲ ਪੰਜ। ਚਤੁਰਭੁਜ ਦੀ ਰਚਨਾ ਕਰਨੀ ਹੈ ਤਾਂ ਆਪਾਂ ਨੂੰ ਘੱਟੋ ਘੱਟ ਪੰਜ ਮਾਪਾਂ ਦੀ ਲੋੜ ਪੈਂਦੀ ਹੈ। ਉਸ ਤੋਂ ਬਾਅਦ ਤੋਂ ਬਾਅਦ ਆਪਣੇ ਕੋਲ ਹੈ ਛੇਵਾਂ ਪ੍ਰਸ਼ਨ, ਇੱਕ ਸਿੱਕਾ ਇੱਕ ਵਾਰੀ ਉਛਾਲਿਆ ਜਾਂਦਾ ਹੈ, ਅਜਿਹੀ ਸਥਿਤੀ ਵਿੱਚ ਪੱਟ ਜਾਂ ਟੇਲ ਪ੍ਰਾਪਤ ਹੋਣ ਦੀ ਸੰਭਾਵਨਾ ਕੀ ਹੋਵੇਗੀ? ਜ਼ੀਰੋ ਅਤੇ ਇੱਕ ਦੇ ਵਿਚਕਾਰ, ਜ਼ੀਰੋ, ਇੱਕ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਜਦੋਂ ਵੀ ਸੰਭਾਵਨਾ ਦਾ ਕੋਈ ਵੀ ਸਵਾਲ ਆ ਜਾਏ ਤਾਂ ਸੰਭਾਵਨਾ ਹਮੇਸ਼ਾ ਜ਼ੀਰੋ ਅਤੇ ਇੱਕ ਦੇ ਵਿਚਕਾਰ ਹੁੰਦੀ ਹੈ। ਇਸ ਦਾ ਸਹੀ ਆਨਸਰ ਆ ਜਾਏਗਾ ਪਹਿਲੀ ਆਪਸ਼ਨ। ਉਸ ਤੋਂ ਬਾਅਦ ਆਪਣੇ ਕੋਲ ਸੰਖਿਆ ਤੇਰਾਂ ਦਾ ਵਰਗ ਕੀ ਹੋਵੇਗਾ? ਵਰਗ ਹੁੰਦਾ ਹੈ ਕਿਸੇ ਰਕਮ ਨੂੰ ਦੋ ਵਾਰ ਗੁਣਾ ਕਰਨੀ, ਯਾਨੀ ਤੇਰਾਂ ਦਾ ਵਰਗ, ਤੇਰਾਂ ਗੁਣਾ ਤੇਰਾਂ, ਤੇਰਾਂ ਗੁਣਾ ਤੇਰਾਂ ਹੁੰਦੇ ਆਪਣੇ ਕੋਲ ਇੱਕ ਸੌ ਉਣਹੱਤਰ। ਤਾਂ ਸਹੀ ਆਨਸਰ ਆ ਜਾਏਗਾ ਇਹ ਆਪਸ਼ਨ ਆ ਜਾਏਗੀ। ਉਸ ਤੋਂ ਬਾਅਦ ਆਪਣੇ ਕੋਲ ਤਿੰਨ ਦੀ ਪਾਵਰ ਜ਼ੀਰੋ ਦਾ ਮੁੱਲ ਕੀ ਹੋਵੇਗਾ? ਕਿਸੇ ਵੀ ਰਕਮ ਦੇ ਉੱਪਰ ਅਗਰ ਜ਼ੀਰੋ ਆ ਜਾਂਦੀ ਹੈ ਤਾਂ ਉਸ ਦਾ ਆਨਸਰ ਹਮੇਸ਼ਾ ਇੱਕ ਹੋਏਗਾ। ਕਿਸੇ ਵੀ ਰਕਮ ਦੇ ਉੱਪਰ ਅਗਰ ਜ਼ੀਰੋ ਆਉਂਦਾ ਹੈ ਤਾਂ ਉਸ ਦਾ ਸਹੀ ਆਨਸਰ ਕਿੰਨਾ ਆ ਜਾਏਗਾ? ਹਮੇਸ਼ਾ ਇੱਕ ਹੀ ਆਏਗਾ। ਉਸ ਤੋਂ ਬਾਅਦ ਹੈ ਆਪਣੇ ਕੋਲ ਨਵਾਂ ਪ੍ਰਸ਼ਨ, x ਦਾ ਮੁੱਲ ਕੀ ਹੋਵੇਗਾ ਜਿਸ ਲਈ ਵਿਅੰਜਕ ਤਿੰਨ ਐਕਸ ਮਾਈਨਸ ਚਾਰ ਅਤੇ ਦੋ ਐਕਸ ਪਲੱਸ ਇੱਕ ਬਰਾਬਰ ਹੋ ਜਾਂਦੇ ਹਨ? ਹੁਣ ਇਹ ਬਰਾਬਰ ਕਦੋਂ ਹੋਣਗੇ? ਜਦੋਂ ਆਪਾਂ ਕੋਈ x ਦਾ ਮੁੱਲ ਪਤਾ ਕਰਾਂਗੇ। ਆਪਣੇ ਕੋਲ ਆਪਸ਼ਨ ਹੈ ਮਾਈਨਸ ਤਿੰਨ, ਜ਼ੀਰੋ, ਪੰਜ ਅਤੇ ਇੱਕ। ਇਹਨਾਂ ਦੇ ਵਿੱਚੋਂ ਅਗਰ ਆਪਾਂ ਆਪਸ਼ਨ ਪੰਜ ਨੂੰ ਭਰੀਏ, ਤਿੰਨ, x ਦੀ ਜਗ੍ਹਾ ਪੰਜ, ਚਾਰ ਬਰਾਬਰ ਕਰਨੇ ਹੈ ਤਾਂ ਦੋ, x ਦੀ ਜਗ੍ਹਾ ਪੰਜ ਪਲੱਸ ਇੱਕ, ਤਿੰਨ ਦੀ ਗੁਣਾ ਅਗਰ ਪੰਜ ਨਾਲ ਕਰੀਏ ਪੰਦਰਾਂ ਮਾਈਨਸ ਚਾਰ ਬਰਾਬਰ ਦੋ ਦੀ ਗੁਣਾ ਪੰਜ ਨਾਲ ਕਰੀਏ ਦਸ ਪਲੱਸ ਇੱਕ, ਪੰਦਰਾਂ ਮਾਈਨਸ ਚਾਰ ਗਿਆਰਾਂ ਬਰਾਬਰ ਦਸ ਪਲੱਸ ਇੱਕ ਵੀ ਗਿਆਰਾਂ। ਤੇ ਬਰਾਬਰ ਕਦੋਂ ਹੁੰਦੇ ਹੈ? ਜਦੋਂ ਆਪਾਂ x ਦਾ ਮੁੱਲ ਕਿੰਨਾ ਭਰਾਂਗੇ? ਆਪਾਂ ਪੰਜ ਭਰਾਂਗੇ, ਤਾਂ ਸਹੀ ਆਨਸਰ ਆ ਜਾਏਗਾ ਆਪਸ਼ਨ ਸੀ ਆ ਜਾਏਗੀ। ਉਸ ਤੋਂ ਬਾਅਦ ਆਪਣੇ ਕੋਲ ਦਸਵਾਂ ਪ੍ਰਸ਼ਨ, ਜੇਕਰ ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਛੇ ਐਕਸ ਅਤੇ ਚੌਵੀ ਹਨ ਤਾਂ x ਦਾ ਮੁੱਲ ਕੀ ਹੋਵੇਗਾ? ਆਪਾਂ ਨੂੰ ਪਤਾ ਹੈ ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਹਨ, ਯਾਨੀ ਛੇ ਐਕਸ ਕਿਸ ਦੇ ਬਰਾਬਰ ਹੋ ਜਾਏਗਾ ਆਪਣੇ ਕੋਲ? ਚੌਵੀ ਦੇ। ਤਾਂ ਆਪਾਂ x ਦਾ ਮੁੱਲ ਪਤਾ ਕਰਨਾ ਹੈ। ਆਪਣੇ ਕੋਲ ਆਪਸ਼ਨ ਹੈ ਚਾਰ, ਛੇ, ਚੌਵੀ ਅਤੇ ਬਾਰਾਂ। ਛੇ, ਹੁਣ ਇੱਥੇ ਆਪਾਂ x ਦਾ ਮੁੱਲ ਕੀ ਭਰੀਏ ਕਿ ਬਰਾਬਰ ਚੌਵੀ ਆ ਜੇ? ਜਦੋਂ ਆਪਾਂ ਪਹਿਲੀ ਆਪਸ਼ਨ ਚਾਰ ਭਰਾਂਗੇ ਤਾਂ ਛੇ ਚੌਕਾ ਚੌਵੀ, ਤਾਂ ਸਹੀ ਆਨਸਰ ਆ ਜਾਏਗਾ ਚੌਵੀ। ਤਾਂ ਆਪਾਂ ਭਰਿਆ ਕਿ x ਦਾ ਮੁੱਲ ਚਾਰ, ਤਾਂ ਸਹੀ ਆਨਸਰ ਆ ਜਾਏਗੀ ਆਪਸ਼ਨ ਏ ਆ ਜਾਏਗੀ ਚਾਰ। ਉਸ ਤੋਂ ਬਾਅਦ ਆਪਣੇ ਕੋਲ ਗਿਆਰ੍ਹਵਾਂ ਪ੍ਰਸ਼ਨ, ਇੱਕ ਘਣ ਦੀ ਭੁਜਾ ਚਾਰ ਸੈਂਟੀਮੀਟਰ ਹੈ ਤਾਂ ਇਸ ਦਾ ਆਇਤਨ ਕੀ ਹੋਵੇਗਾ? ਹੁਣ ਆਪਾਂ ਨੂੰ ਪਤਾ ਹੈ ਘਣ ਦਾ ਆਇਤਨ ਕੀ ਹੁੰਦਾ ਹੈ, ਭੁਜਾ ਗੁਣਾ ਭੁਜਾ ਗੁਣਾ ਭੁਜਾ, ਯਾਨੀ ਭੁਜਾ ਨੂੰ ਆਪਾਂ ਤਿੰਨ ਵਾਰ ਗੁਣਾ ਕਰਨੀ ਹੈ। ਚਾਰ ਗੁਣਾ ਚਾਰ ਗੁਣਾ ਚਾਰ, ਚਾਰ ਗੁਣਾ ਚਾਰ ਸੋਲਾਂ ਤੇ ਸੋਲਾਂ ਗੁਣਾ ਚਾਰ ਚੌਂਹਠ, ਤਾਂ ਸਹੀ ਆਨਸਰ ਆ ਜਾਏਗਾ ਇਸ ਦਾ ਚੌਂਹਠ ਸੈਂਟੀਮੀਟਰ ਕਿਊਬ। ਉਸ ਤੋਂ ਬਾਅਦ ਹੈ ਆਪਣੇ ਕੋਲ ਬਾਰ੍ਹਵਾਂ ਪ੍ਰਸ਼ਨ, a the power m divide a the power n, ਇਸ ਦਾ ਮੁੱਲ ਕੀ ਹੋਵੇਗਾ? A the power m divide a the power n। ਜਦੋਂ ਡਿਵਾਈਡ ਕਰਨਾ ਹੋਵੇ ਤਾਂ ਜਿਹੜੀ ਪਾਵਰ ਹੈ ਉਹ ਕੀ ਹੋ ਜਾਂਦੀ ਹੈ? ਮਾਈਨਸ ਹੋ ਜਾਂਦੀ ਹੈ। ਤਾਂ ਸਹੀ ਆਨਸਰ ਆ ਜਾਏਗਾ a the power m minus n। ਅਗਰ ਗੁਣਾ ਹੁੰਦਾ ਤਾਂ ਫਿਰ ਜੋੜ ਹੁੰਦਾ ਹੈ, ਤਾਂ ਆਨਸਰ ਆਉਣਾ ਸੀ a m plus n, ਮਗਰ ਇੱਥੇ ਡਿਵਾਈਡ ਹੈ ਤਾਂ ਇਸ ਕਰਕੇ a the power m minus n ਆ ਜਾਏਗਾ। ਉਸ ਤੋਂ ਬਾਅਦ ਹੈ ਕੋਲ ਆਪਣੇ ਕੋਲ ਅਗਲਾ ਪ੍ਰਸ਼ਨ, ਸੰਖਿਆ ਦੋ ਸੌ ਨੜਿਨਵੇਂ ਦੇ ਵਰਗ ਦਾ ਇਕਾਈ ਦਾ ਅੰਕ ਕੀ ਹੋਵੇਗਾ? ਹੁਣ ਆਪਾਂ ਦੋ ਸੌ ਨੜਿਨਵੇਂ ਦਾ ਜਦੋਂ ਵਰਗ ਕਰਾਂਗੇ, ਯਾਨੀ ਦੋ ਸੌ ਨੜਿਨਵੇਂ ਨੂੰ ਗੁਣਾ ਆਪਾਂ ਦੋ ਸੌ ਨੜਿਨਵੇਂ ਨਾਲ ਕਰਾਂਗੇ ਤਾਂ ਆਪਣੇ ਕੋਲ ਇਕਾਈ ਅੰਕ ਕੀ ਆਵੇਗਾ? ਇਹ ਸੌਖਾ ਹੈ, ਆਪਾਂ ਇਕਾਈ ਅੰਕ ਨੂੰ ਗੁਣਾ ਕਰਾਂਗੇ, ਨੌ ਦੀ ਗੁਣਾ ਨੌ ਨਾਲ ਕਿੰਨਾ ਹੋ ਜਾਏਗਾ? ਇਕਿਆਸੀ। ਤੇ ਆਪਾਂ ਵੇਖਿਆ ਇਕਾਈ ਦਾ ਅੰਕ ਕੀ ਆ ਗਿਆ ਆਪਣੇ ਕੋਲ? ਇੱਕ ਆ ਗਿਆ, ਤਾਂ ਸਹੀ ਆਨਸਰ ਆ ਜਾਏਗਾ ਇਸ ਦਾ ਆਪਸ਼ਨ ਬੀ ਆ ਜਾਏਗੀ। ਉਸ ਤੋਂ ਬਾਅਦ ਆਪਣੇ ਕੋਲ ਨੈਕਸਟ ਪ੍ਰਸ਼ਨ, ਬੱਤੀ ਨੂੰ ਕਿਹੜੀ ਸੰਖਿਆ ਨਾਲ ਗੁਣਾ ਕਰੀਏ ਕਿ ਪੂਰਨ ਘਣ ਬਣ ਜਾਵੇ? ਦੋ, ਤਿੰਨ, ਚਾਰ ਜਾਂ ਪੰਜ। ਹੁਣ ਪਹਿਲੀ ਆਪਸ਼ਨ ਦੋ ਹੈ, ਅਗਰ ਆਪਾਂ ਬੱਤੀ ਨੂੰ ਗੁਣਾ ਦੋ ਨਾਲ ਕਰੀਏ ਤਾਂ ਆਪਣੇ ਕੋਲ ਕਿੰਨਾ ਆ ਜਾਂਦਾ ਹੈ? ਚੌਂਹਠ ਆ ਜਾਂਦਾ ਹੈ। ਤੇ ਚੌਂਹਠ ਕਿਸ ਦਾ ਘਣ ਹੁੰਦਾ ਆਪਣੇ ਕੋਲ? ਚਾਰ ਦਾ। ਚਾਰ ਗੁਣਾ ਚਾਰ ਗੁਣਾ ਚਾਰ, ਤਾਂ ਆਪਾਂ ਨੂੰ ਗੁਣਾ ਕਿਸ ਦੇ ਨਾਲ ਕਰਨੀ ਪਈ? ਦੋ ਨਾਲ। ਤਾਂ ਸਹੀ ਆਨਸਰ ਆ ਜਾਏਗਾ ਆਪਸ਼ਨ ਏ ਆ ਜਾਏਗੀ। ਉਸ ਤੋਂ ਬਾਅਦ ਹੈ ਆਪਣੇ ਕੋਲ ਪੰਦਰਵਾਂ ਪ੍ਰਸ਼ਨ, ਤਿੰਨ ਦੀ ਪਾਵਰ ਦੋ ਪਲੱਸ ਚਾਰ ਦੀ ਪਾਵਰ ਦੋ ਦੀ ਪਾਵਰ ਜ਼ੀਰੋ ਦਾ ਮੁੱਲ ਕੀ ਹੋਵੇਗਾ? ਆਪਾਂ ਹੁਣੇ ਕੀਤਾ ਹੈ, ਕਿਸੇ ਵੀ ਰਕਮ ਦੇ ਉੱਪਰ ਅਗਰ ਜ਼ੀਰੋ ਆ ਜਾਂਦੀ ਹੈ ਤਾਂ ਉਸ ਦਾ ਮੁੱਲ ਹਮੇਸ਼ਾ ਕਿੰਨਾ ਹੋ ਜਾਏਗਾ ਆਪਣੇ ਕੋਲ? ਇੱਕ ਆਏਗਾ। ਤਾਂ ਇਸ ਦਾ ਵੀ ਸਹੀ ਆਨਸਰ ਆ ਜਾਏਗਾ ਆਪਸ਼ਨ ਸੀ ਆ ਜਾਏਗਾ।
ਅਗਲਾ ਪ੍ਰਸ਼ਨ ਹੈ, ਜੇਕਰ ਕਿਸੇ ਸੰਖਿਆ ਦੇ ਇਕਾਈ ਅੰਕ ਦੋ ਹੈ ਤਾਂ ਇਸ ਦੇ ਘਣ ਦਾ ਇਕਾਈ ਅੰਕ ਕੀ ਹੋਵੇਗਾ? ਹੁਣ ਆਪਾਂ ਨੂੰ ਪਤਾ ਹੈ ਸੰਖਿਆ ਦਾ ਇਕਾਈ ਅੰਕ ਦੋ ਹੈ, ਇਸ ਦੇ ਘਣ ਦਾ, ਘਣ ਦਾ ਮਤਲਬ ਹੁੰਦਾ ਕਿਸੇ ਰਕਮ ਨੂੰ ਤਿੰਨ ਵਾਰ ਗੁਣਾ ਕਰਨੀ, ਦੋ ਗੁਣਾ ਦੋ ਗੁਣਾ ਦੋ। ਜਦੋਂ ਇਹਨਾਂ ਦੀ ਗੁਣਾ ਕਰਾਂਗੇ, ਦੋ ਗੁਣਾ ਦੋ ਚਾਰ, ਚਾਰ ਗੁਣਾ ਦੋ ਅੱਠ, ਤਾਂ ਇਹ ਅੰਕ ਇਕਾਈ ਅੰਕ ਕਿੰਨਾ ਆ ਜਾਏਗਾ ਆਪਣੇ ਕੋਲ? ਅੱਠ ਆ ਜਾਏਗਾ। ਆਪਸ਼ਨ ਡੀ ਇਸ ਦਾ ਸਹੀ ਆਨਸਰ ਹੈ। ਉਸ ਤੋਂ ਬਾਅਦ ਆਪਣੇ ਕੋਲ ਸਹੀ ਜਾਂ ਗਲਤ। ਪਹਿਲਾ ਪ੍ਰਸ਼ਨ ਹੈ, ਵਰਗ ਵਿੱਚ ਭੁਜਾਵਾਂ ਦੇ ਕੋਣ ਬਰਾਬਰ ਹੁੰਦੇ ਹਨ। ਹੁਣ ਆਪਾਂ ਨੂੰ ਪਤਾ ਹੈ ਵਰਗ ਦੇ ਵਿੱਚ ਸਾਰੀ ਭੁਜਾਵਾਂ ਬਰਾਬਰ ਹੁੰਦੀਆਂ ਹਨ ਤੇ ਹਰ ਕੋਣ ਨੱਬੇ ਡਿਗਰੀ ਦਾ ਹੁੰਦਾ ਹੈ। ਤੇ ਉਹਨਾਂ ਨੇ ਕਿਹਾ ਹੈ ਵਰਗ ਵਿੱਚ ਭੁਜਾਵਾਂ ਅਤੇ ਕੋਣ ਦੋਨੋਂ ਬਰਾਬਰ ਹੁੰਦੇ ਹਨ, ਤੇ ਇਸ ਦਾ ਆਨਸਰ ਸਹੀ ਆ ਜਾਏਗਾ। ਦੂਸਰਾ ਹੈ ਆਪਣੇ ਕੋਲ ਵਰਗ ਅੰਤਰਾਲ ਦਸ ਤੋਂ ਪੰਦਰਾਂ ਦੀ ਉੱਪਰਲੀ ਸੀਮਾ ਦਸ ਹੈ। ਇਸ ਦਾ ਸਹੀ ਆਨਸਰ ਆਏਗਾ ਗਲਤ, ਕਿਉਂਕਿ ਇਸ ਦੀ ਉੱਪਰਲੀ ਸੀਮਾ ਪੰਦਰਾਂ ਹੈ ਅਤੇ ਹੇਠਲੀ ਸੀਮਾ ਦਸ ਆਏਗਾ। ਉਸ ਤੋਂ ਬਾਅਦ ਤੀਸਰਾ ਪ੍ਰਸ਼ਨ ਹੈ, ਟਾਂਕ ਸੰਖਿਆ ਦਾ ਘਣ ਜਿਸ ਤੋਂ ਹੁੰਦਾ ਹੈ। ਹੁਣ ਟਾਂਕ ਸੰਖਿਆ ਕਿਹੜੀ ਹੁੰਦੀ ਹੈ? ਇੱਕ, ਤਿੰਨ, ਪੰਜ, ਸੱਤ, ਜਿਹੜੀ ਦੋ ਦੇ ਪਹਾੜੇ 'ਤੇ ਨਹੀਂ ਆਉਂਦੀ। ਜਦੋਂ ਆਪਾਂ ਇਹਨਾਂ ਦਾ ਘਣ ਕਰਾਂਗੇ ਤਾਂ ਆਪਾਂ ਵੇਖਣਾ ਉਹ ਜਿਸਤ ਆਏਗਾ ਜਾਂ ਟਾਂਕ ਆਏਗਾ। ਜਦੋਂ ਆਪਾਂ ਇੱਕ ਦਾ ਘਣ ਕਰਾਂਗੇ, ਇੱਕ ਗੁਣਾ ਇੱਕ ਗੁਣਾ ਇੱਕ, ਤਾਂ ਆਪਣੇ ਕੋਲ ਕਿੰਨਾ ਆ ਜਾਏਗਾ? ਇੱਕ। ਯਾਨੀ ਜਦੋਂ ਟਾਂਕ ਨੂੰ ਤਿੰਨ ਵਾਰ ਗੁਣਾ ਕੀਤੀ ਤਾਂ ਕਿੰਨਾ ਆ ਗਿਆ ਆਪਣੇ ਕੋਲ? ਟਾਂਕ ਆ ਗਿਆ। ਅਗਰ ਆਪਾਂ ਤਿੰਨ ਦੇ ਗੁਣਾ ਕਰੀਏ, ਤਿੰਨ ਗੁਣਾ ਤਿੰਨ ਗੁਣਾ ਤਿੰਨ, ਤਿੰਨ ਤੀਏ ਨੌ, ਨੌ ਤੀਆ ਸਤਾਈ, ਤੇ ਇਹ ਵੀ ਆਪਣੇ ਕੋਲ ਕੀ ਆ ਗਿਆ? ਟਾਂਕ ਆ ਗਿਆ। ਯਾਨੀ ਜਦੋਂ ਟਾਂਕ ਸੰਖਿਆ ਦਾ ਆਪਾਂ ਘਣ ਕਰਾਂਗੇ ਤਾਂ ਉਸਦਾ ਆਨਸਰ ਟਾਂਕ ਆਉਣਾ ਚਾਹੀਦਾ ਹੈ, ਮਗਰ ਇੱਥੇ ਆਪਣੇ ਕੋਲ ਜਿਸਤ ਹੈ ਤੇ ਇਸ ਲਈ ਇਸਦਾ ਆਨਸਰ ਗਲਤ ਆਏਗਾ। ਉਸ ਤੋਂ ਬਾਅਦ ਆਪਣੇ ਕੋਲ ਚੌਥਾ ਪ੍ਰਸ਼ਨ ਹੈ, ਸੰਖਿਆ a ਬਟੇ b ਦਾ ਜੋੜਾਤਮਕ ਉਲਟ b ਬਟੇ a ਹੋਵੇਗਾ। ਇਹ ਵੀ ਆਪਣੇ ਕੋਲ ਗਲਤ ਹੈ, ਕਿਉਂਕਿ ਜੋੜਾਤਮਕ ਉਲਟ ਦੇ ਵਿੱਚ ਅਗਰ ਕੋਈ ਰਕਮ ਪਲੱਸ ਹੈ ਤਾਂ ਉਹ ਮਾਈਨਸ ਵਿੱਚ ਆ ਜਾਂਦੀ ਹੈ, ਮਗਰ ਇੱਥੇ ਰਕਮ ਨੂੰ ਉਲਟ ਕਰਕੇ ਲਿਖਿਆ ਹੋਇਆ ਹੈ, ਇਸ ਕਰਕੇ ਇਹ ਗੁਣਾਤਮਕ ਉਲਟ ਹੋਏਗਾ, ਨਾ ਕਿ ਜੋੜਾਤਮਕ ਉਲਟ। ਇਸ ਕਰਕੇ ਇਸ ਦਾ ਆਨਸਰ ਵੀ ਗਲਤ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਸਮੀਕਰਨ ਚਾਰ ਐਕਸ ਮਾਈਨਸ ਤਿੰਨ ਬਰਾਬਰ ਤਿੰਨ ਐਕਸ ਪਲੱਸ ਬਾਰਾਂ ਦਾ ਸੱਜਾ ਪਾਸਾ ਤਿੰਨ ਐਕਸ ਪਲੱਸ ਦੋ ਹੈ। ਇਸ ਦਾ ਆਨਸਰ ਵੀ ਗਲਤ ਆ ਜਾਏਗਾ, ਕਿਉਂਕਿ ਸੱਜੇ ਪਾਸੇ 'ਚ ਆਪਣੇ ਕੋਲ ਹੈ ਤਿੰਨ ਐਕਸ ਪਲੱਸ ਬਾਰਾਂ ਹੈ, ਮਗਰ ਇੱਥੇ ਲਿਖਿਆ ਹੈ ਤਿੰਨ ਐਕਸ ਪਲੱਸ ਦੋ, ਇਸ ਕਰਕੇ ਇਹ ਗਲਤ ਹੈ। ਅਗਲਾ ਹੈ ਆਪਣੇ ਕੋਲ ਚੌਂਹਠ ਦੇ ਵਰਗਮੂਲ ਦੇ ਅੰਕਾਂ ਦੀ ਗਿਣਤੀ ਦੋ ਹੋਵੇਗੀ। ਹੁਣ ਆਪਾਂ ਨੂੰ ਪਤਾ ਹੈ ਚੌਂਹਠ ਦਾ ਵਰਗਮੂਲ ਆਪਣੇ ਕੋਲ ਹੁੰਦਾ ਹੈ ਅੱਠ, ਕਿਉਂਕਿ ਅੱਠ ਗੁਣਾ ਅੱਠ ਚੌਂਹਠ ਹੁੰਦੇ ਹੈ। ਹੁਣ ਆਪਾਂ ਵੇਖੀਏ ਤਾਂ ਇਸਦੇ ਅੰਕ ਕਿੰਨੇ ਹੈ? ਇੱਕ ਹੀ ਹੈ, ਮਗਰ ਇੱਥੇ ਅੰਕਾਂ ਦੀ ਗਿਣਤੀ ਦੋ ਹੈ, ਇਸ ਕਰਕੇ ਇਸ ਦਾ ਆਨਸਰ ਵੀ ਗਲਤ ਆ ਜਾਏਗਾ। ਉਸ ਤੋਂ ਬਾਅਦ ਹੈ ਦੋ ਸੌ ਪੱਚੀ ਇੱਕ ਪੂਰਨ ਘਨ ਹੈ, ਤਾਂ ਆਪਾਂ ਨੂੰ ਦੋ ਸੌ ਪੱਚੀ ਦਾ ਪੂਰਨ ਘਨ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਆਪਾਂ ਨੂੰ ਚੈੱਕ ਕਰਨਾ ਪਏਗਾ। ਹੁਣ ਜਦੋਂ ਆਪਾਂ ਦੋ ਸੌ ਪੱਚੀ ਦੇ ਗੁਣਨਖੰਡ ਬਣਾਏ ਤਾਂ ਆਪਣੇ ਕੋਲ ਜੋੜੇ ਦੋ ਦੋ ਦੇ ਬਣੇ, ਨਾ ਕਿ ਤਿੰਨ ਤਿੰਨ ਦੇ। ਜਦੋਂ ਜੋੜੇ ਦੋ ਦੋ ਦੇ ਬਣਨ ਤਾਂ ਉਹ ਵਰਗ ਹੁੰਦਾ ਹੈ, ਅਗਰ ਤਿੰਨ ਤਿੰਨ ਦੇ ਬਣਨ ਤਾਂ ਉਹ ਘਨ ਹੁੰਦਾ ਹੈ। ਮਗਰ ਇੱਥੇ ਪੁੱਛਿਆ ਆਪਣੇ ਕੋਲ ਦੋ ਸੌ ਪੱਚੀ ਇੱਕ ਪੂਰਨ ਘਨ ਹੈ, ਮਗਰ ਇੱਥੇ ਜੋੜੇ ਆਪਣੇ ਕੋਲ ਦੋ ਦੋ ਦੇ ਬਣੇ ਹੈ, ਇਸ ਕਰਕੇ ਪੂਰਨ ਘਨ ਨਹੀਂ ਹੈ। ਇਸ ਦਾ ਆਨਸਰ ਵੀ ਗਲਤ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਖਾਲੀ ਥਾਵਾਂ। ਪਹਿਲਾ ਪ੍ਰਸ਼ਨ ਹੈ, ਚਤੁਰਭੁਜ ਦੇ ਚਾਰੇ ਕੋਣਾਂ ਦਾ ਜੋੜ ਤਿੰਨ ਸੌ ਸੱਠ ਹੁੰਦਾ ਹੈ। ਆਪਾਂ ਨੂੰ ਪਤਾ ਹੈ ਚਤੁਰਭੁਜ ਦੇ ਚਾਰੇ ਕੋਣਾਂ ਦਾ ਜੋੜ ਹਮੇਸ਼ਾ ਕਿੰਨਾ ਹੁੰਦਾ ਹੈ? ਤਿੰਨ ਸੌ ਸੱਠ ਡਿਗਰੀ ਹੁੰਦਾ ਹੈ। ਪਹਿਲੇ ਦਾ ਆਨਸਰ ਆ ਜਾਏਗਾ ਤਿੰਨ ਸੌ ਸੱਠ। ਦੂਸਰਾ ਹੈ, ਕਿਸੇ ਪਾਈ ਚਾਰਟ ਵਿੱਚ ਚੱਕਰ ਦੇ ਕੇਂਦਰ ਤੇ ਬਣੇ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? ਇਹ ਹੁਣ ਆਪਾਂ ਨੂੰ ਪਤਾ ਹੈ ਕੇਂਦਰ ਦੇ ਉੱਪਰ ਬਣੇ ਕੋਣਾਂ ਦਾ ਜੋੜ ਵੀ ਕਿੰਨਾ ਹੁੰਦਾ ਹੈ? ਤਿੰਨ ਸੌ ਸੱਠ ਹੁੰਦਾ ਹੈ। ਤੇ ਇਸ ਦਾ ਆਨਸਰ ਵੀ ਕਿੰਨਾ ਆ ਜਾਏਗਾ? ਤਿੰਨ ਸੌ ਸੱਠ ਆ ਜਾਏਗਾ। ਤੀਸਰਾ ਪ੍ਰਸ਼ਨ ਹੈ, ਦੋ ਐਕਸ ਪਲੱਸ ਤਿੰਨ ਬਰਾਬਰ ਬਾਰਾਂ ਇੱਕ ਡੈਸ਼ ਸਮੀਕਰਨ ਹੈ। ਹੁਣ ਆਪਾਂ ਨੂੰ ਪਤਾ ਹੈ ਇੱਥੇ ਸਿਰਫ ਇੱਕ ਚੱਲ ਹੈ x, ਤੇ ਇਸ ਕਰਕੇ ਕੀ ਆ ਜਾਏਗਾ? ਇੱਕ ਰੇਖੀ ਸਮੀਕਰਨ ਹੈ, ਇੱਕ ਰੇਖੀ ਸਮੀਕਰਨ ਹੈ, ਕਿਉਂਕਿ ਇਸ ਵਿੱਚ ਘਾਤ ਕਿੰਨੀ ਹੈ ਆਪਣੇ ਕੋਲ? ਇੱਕ ਹੈ। ਅਗਲਾ ਪ੍ਰਸ਼ਨ ਹੈ, ਟਾਂਕ ਸੰਖਿਆ ਦਾ ਵਰਗ ਹਮੇਸ਼ਾ ਡੈਸ਼ ਹੁੰਦਾ ਹੈ। ਇਹ ਆਪਾਂ ਨੂੰ ਕਰਨਾ ਪਏਗਾ। ਹੁਣੇ ਆਪਾਂ ਕੀਤਾ ਹੈ, ਜਦੋਂ ਟਾਂਕ ਸੰਖਿਆ ਦਾ ਵਰਗ ਕਰਦੇ ਹਾਂ, ਮੰਨ ਲਓ ਇੱਕ ਦਾ ਅਗਰ ਵਰਗ ਕਰੀਏ, ਇੱਕ ਗੁਣਾ ਇੱਕ, ਆਪਣੇ ਕੋਲ ਕਿੰਨਾ ਆ ਜਾਏਗਾ? ਇੱਕ ਆ ਜਾਏਗਾ। ਕੋਈ ਹੋਰ ਟਾਂਕ ਸੰਖਿਆ ਅਗਰ ਆਪਾਂ ਤਿੰਨ ਲਈਏ, ਅਗਰ ਤਿੰਨ ਦਾ ਵਰਗ ਕਰੀਏ ਤਿੰਨ ਗੁਣਾ ਤਿੰਨ, ਤਾਂ ਕਿੰਨਾ ਆ ਜਾਏਗਾ? ਨੌ। ਯਾਨੀ ਜਦੋਂ ਟਾਂਕ ਸੰਖਿਆ ਦਾ ਵਰਗ ਕੀਤਾ ਤਾਂ ਆਪਣੇ ਕੋਲ ਆਨਸਰ ਵੀ ਟਾਂਕ ਸੰਖਿਆ ਹੀ ਆ ਰਿਹਾ ਹੈ, ਤੇ ਇਸ ਦਾ ਸਹੀ ਆਨਸਰ ਆ ਜਾਏਗਾ ਆਪਣੇ ਕੋਲ ਟਾਂਕ। ਉਸ ਤੋਂ ਬਾਅਦ ਆਪਣੇ ਕੋਲ ਪੰਜਵਾਂ ਪ੍ਰਸ਼ਨ, ਇੱਕ ਦਾ ਘਨ ਡੈਸ਼ ਹੁੰਦਾ ਹੈ। ਘਨ ਦਾ ਮਤਲਬ ਹੁੰਦਾ ਕਿਸੇ ਰਕਮ ਨੂੰ ਤਿੰਨ ਵਾਰ ਗੁਣਾ ਕਰਨੀ, ਇੱਕ ਗੁਣਾ ਇੱਕ ਗੁਣਾ ਇੱਕ। ਜਦੋਂ ਇੱਕ ਦੀ ਗੁਣਾ ਇੱਕ ਨਾਲ ਕੀਤੀ ਇੱਕ, ਫਿਰ ਗੁਣਾ ਇੱਕ ਨਾਲ ਕੀਤੀ ਆਪਣੇ ਕੋਲ ਇੱਕ ਆ ਜਾਏਗਾ, ਤਾਂ ਇੱਕ ਦਾ ਘਨ ਕਿੰਨਾ ਆ ਜਾਏਗਾ ਆਪਣੇ ਕੋਲ? ਇੱਕ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਛੇਵਾਂ ਪ੍ਰਸ਼ਨ ਹੈ, ਜੇਕਰ ਕਿਸੇ ਘਨ ਦੀ ਭੁਜਾ ਚਾਰ ਸੈਂਟੀਮੀਟਰ ਹੈ ਤਾਂ ਇਸ ਦਾ ਆਇਤਨ ਡੈਸ਼ ਸੈਂਟੀਮੀਟਰ ਕਿਊਬ ਹੋਵੇਗਾ। ਹੁਣ ਆਪਾਂ ਨੂੰ ਪਤਾ ਹੈ ਘਨ ਦਾ ਆਇਤਨ ਹੁੰਦਾ ਹੈ ਭੁਜਾ ਗੁਣਾ ਭੁਜਾ ਗੁਣਾ ਭੁਜਾ, ਯਾਨੀ ਚਾਰ ਗੁਣਾ ਚਾਰ ਗੁਣਾ ਚਾਰ, ਚਾਰ ਗੁਣਾ ਚਾਰ ਸੋਲਾਂ, ਸੋਲਾਂ ਗੁਣਾ ਚਾਰ ਚੌਂਹਠ, ਤਾਂ ਸਹੀ ਆਨਸਰ ਆ ਜਾਏਗਾ ਇਸ ਦਾ ਚੌਂਹਠ ਆ ਜਾਏਗਾ। ਅਗਲਾ ਪ੍ਰਸ਼ਨ ਹੈ, ਪੰਜ ਦੀ ਪਾਵਰ ਤਿੰਨ ਪਾਵਰ ਚਾਰ ਕਿੰਨਾ ਹੋਏਗਾ? ਆਪਾਂ ਨੂੰ ਪਤਾ ਹੈ ਪਾਵਰਾਂ ਦੀ ਗੁਣਾ ਹੁੰਦੀ ਹੈ ਤਿੰਨ ਗੁਣਾ ਚਾਰ, ਤਾਂ ਕਿੰਨਾ ਆ ਜਾਏਗਾ? ਪੰਜ ਦੀ ਪਾਵਰ ਤਿੰਨ ਚੌਕੀ ਬਾਰਾਂ, ਤਾਂ ਸਹੀ ਆਨਸਰ ਆ ਜਾਏਗਾ ਪੰਜ ਦੀ ਪਾਵਰ ਬਾਰਾਂ, ਇਸ ਦਾ ਸਹੀ ਆਨਸਰ ਹੋਏਗਾ। ਉਸ ਤੋਂ ਬਾਅਦ ਆਪਣੇ ਕੋਲ ਦੋ ਦੋ ਅੰਕਾਂ ਦੇ ਪ੍ਰਸ਼ਨ। ਪਹਿਲਾ ਹੈ, ਤਿੰਨ ਬਟੇ ਦਸ ਅਤੇ ਨੌ ਬਟੇ ਦਸ ਦੇ ਵਿਚਕਾਰ ਕੋਈ ਵੀ ਦੋ ਪਰਿਮੇय ਸੰਖਿਆਵਾਂ ਪਤਾ ਕਰੋ। ਬਹੁਤ ਸੌਖਾ ਹੈ, ਤਿੰਨ ਬਟੇ ਦਸ ਅਤੇ ਨੌ ਬਟੇ ਦਸ ਦੇ ਵਿਚਕਾਰ ਆਪਾਂ ਲਿਖ ਸਕਦੇ ਹਾਂ ਚਾਰ ਬਟੇ ਦਸ ਜਾਂ ਫਿਰ ਪੰਜ ਬਟੇ ਦਸ ਜਾਂ ਛੇ ਬਟੇ ਦਸ, ਸੱਤ ਬਟੇ ਦਸ, ਅੱਠ ਬਟੇ ਦਸ। ਇਹਨਾਂ ਦੇ ਵਿੱਚ ਆਪਾਂ ਕੋਈ ਵੀ ਦੋ ਪਰਿਮੇय ਸੰਖਿਆਵਾਂ ਲਿਖਾਂਗੇ ਤਾਂ ਆਪਾਂ ਨੂੰ ਦੋ ਨੰਬਰ ਪੂਰੇ ਮਿਲਣਗੇ। ਉਸ ਤੋਂ ਬਾਅਦ ਆਪਣੇ ਕੋਲ ਹੈ ਪ੍ਰਸ਼ਨ ਨੰਬਰ ਪੰਜ, ਦੋ ਬਟੇ ਤਿੰਨ ਦੀ ਪਾਵਰ ਮਾਈਨਸ ਚਾਰ ਦਾ ਮੁੱਲ ਪਤਾ ਕਰੋ। ਹੁਣ ਅਗਰ ਰਕਮ ਦੇ ਉੱਪਰ ਮਾਈਨਸ ਆ ਜਾਏ ਤਾਂ ਰਕਮ ਨੂੰ ਸਭ ਤੋਂ ਪਹਿਲਾਂ ਉਲਟ ਕਰਕੇ ਲਿਖੀਦਾ ਹੁੰਦਾ ਹੈ, ਜਿਸ ਤਰ੍ਹਾਂ ਤਿੰਨ ਬਟੇ ਦੋ ਤੇ ਪਾਵਰ 'ਚ ਕਿੰਨਾ ਆ ਜਾਏਗਾ ਆਪਣੇ ਕੋਲ? ਮਾਈਨਸ ਚਾਰ ਕੀ ਬਣ ਜਾਏਗਾ? ਸਿਰਫ ਚਾਰ ਬਣ ਜਾਏਗਾ। ਜਦੋਂ ਪਾਵਰ ਵਿੱਚ ਮਾਈਨਸ ਆ ਜਾਏ ਤਾਂ ਰਕਮ ਨੂੰ ਉਲਟ ਕਰ ਦੇਣਾ ਹੈ ਤਾਂ ਮਾਈਨਸ ਨੂੰ ਖਤਮ ਕਰ ਦੇਣਾ ਹੈ। ਹੁਣ ਆਪਣੇ ਕੋਲ ਆ ਗਿਆ ਹੈ ਤਿੰਨ ਬਟੇ ਦੋ ਦੀ ਪਾਵਰ ਚਾਰ, ਇਸ ਨੂੰ ਹੱਲ ਕਰ ਲੈਣਾ ਹੈ। ਤਿੰਨ ਬਟੇ ਦੋ ਨੂੰ ਆਪਾਂ ਚਾਰ ਵਾਰ ਗੁਣਾ ਕਰਨੀ ਹੈ, ਤਿੰਨ ਬਟੇ ਦੋ ਗੁਣਾ ਤਿੰਨ ਬਟੇ ਦੋ ਗੁਣਾ ਤਿੰਨ ਬਟੇ ਦੋ ਗੁਣਾ ਤਿੰਨ ਬਟੇ ਦੋ। ਤਿੰਨ ਦੀ ਗੁਣਾ ਤਿੰਨ ਨਾਲ ਕੀਤੀ ਨੌ, ਨੌ ਤੀਆ ਸਤਾਈ, ਸਤਾਈ ਤੀਆ ਇਕਿਆਸੀ, ਆਪਣੇ ਕੋਲ ਇਕਿਆਸੀ ਆ ਜਾਏਗਾ। ਨੀਚੇ ਦੋ ਗੁਣਾ ਦੋ ਚਾਰ, ਚਾਰ ਗੁਣਾ ਦੋ ਅੱਠ, ਅੱਠ ਗੁਣਾ ਦੋ ਸੋਲਾਂ, ਤਾਂ ਸਹੀ ਆਨਸਰ ਆ ਜਾਏਗਾ ਇਕਿਆਸੀ ਬਟੇ ਸੋਲਾਂ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਛੇਵਾਂ ਪ੍ਰਸ਼ਨ ਹੈ, ਸੰਖਿਆ ਛਿਆਨਵੇਂ ਸੌ ਚਾਰ ਦਾ ਵਰਗਮੂਲ ਪਤਾ ਕਰੋ। ਵਰਗਮੂਲ ਲਈ ਆਪਾਂ ਨੂੰ ਦੋ ਦੋ ਦੇ ਜੋੜੇ ਬਣਾਉਣੇ ਪੈਣੇ ਹਨ। ਹੁਣ ਜਦੋਂ ਆਪਾਂ ਛਿਆਨਵੇਂ ਸੌ ਚਾਰ ਦੇ ਗੁਣਨਖੰਡ ਬਣਾਵਾਂਗੇ, ਸਭ ਤੋਂ ਪਹਿਲਾਂ ਆਪਾਂ ਦੋ 'ਤੇ ਭਾਗ ਕੀਤੀ ਅਠਤਾਲੀ ਸੌ ਦੋ ਆਏਗਾ, ਫਿਰ ਦੋ 'ਤੇ ਭਾਗ ਕੀਤੀ ਚੌਵੀ ਸੌ ਇੱਕ ਆਏਗਾ, ਫਿਰ ਸੱਤ 'ਤੇ ਭਾਗ ਕੀਤੀ ਤਿੰਨ ਸੌ ਤਰਤਾਲੀ, ਤਿੰਨ ਸੌ ਤਰਤਾਲੀ ਨੂੰ ਸੱਤ 'ਤੇ ਭਾਗ ਕਰਕੇ ਉਣੰਜਾ, ਉਣੰਜਾ ਨੂੰ ਸੱਤ 'ਤੇ ਭਾਗ ਕਰਕੇ ਸੱਤ ਅਤੇ ਸੱਤ ਨੂੰ ਸੱਤ 'ਤੇ ਭਾਗ ਕੀਤੀ ਇੱਕ। ਹੁਣ ਆਪਣੇ ਕੋਲ ਜੋੜੇ ਬਣ ਗਏ ਹਨ, ਇੱਕ ਦੋ ਦਾ ਬਣ ਗਿਆ ਹੈ, ਇੱਕ ਸੱਤ ਦਾ ਅਤੇ ਇੱਕ ਸੱਤ ਦਾ, ਯਾਨੀ ਦੋ ਸੱਤ ਦੇ ਅਤੇ ਇੱਕ ਦੋ ਦਾ। ਤਾਂ ਇਹਨਾਂ ਦੀ ਗੁਣਾ ਕਰ ਦੇਣੀ ਹੈ, ਦੋ ਗੁਣਾ ਸੱਤ ਗੁਣਾ ਸੱਤ। ਦੋ ਗੁਣਾ ਸੱਤ ਕਿੰਨੇ ਹੁੰਦੇ ਆਪਣੇ ਕੋਲ? ਚੌਦਾਂ ਗੁਣਾ ਸੱਤ। ਚੌਦਾਂ ਗੁਣਾ ਸੱਤ ਕਿੰਨਾ ਹੁੰਦਾ ਆਪਣੇ ਕੋਲ? ਅਠਾਨਵੇਂ। ਤਾਂ ਸਹੀ ਆਨਸਰ ਆ ਜਾਏਗਾ ਇਸਦਾ ਅਠਾਨਵੇਂ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਸੱਤਵਾਂ ਪ੍ਰਸ਼ਨ ਹੈ, ਸੰਖਿਆ ਤੇਤੀ ਸੌ ਪਝੱਤਰ ਦਾ ਘਣਮੂਲ ਪਤਾ ਕਰੋ। ਤਾਂ ਘਣਮੂਲ ਲਈ ਆਪਾਂ ਤਿੰਨ ਤਿੰਨ ਦੇ ਜੋੜੇ ਬਣਾਵਾਂਗੇ। ਹੁਣ ਜਦੋਂ ਆਪਾਂ ਤੇਤੀ ਸੌ ਪਝੱਤਰ ਦੇ ਗੁਣਨਖੰਡ ਬਣਾਵਾਂਗੇ, ਸਭ ਤੋਂ ਪਹਿਲਾਂ ਆਪਾਂ ਤਿੰਨ 'ਤੇ ਭਾਗ ਕਰਾਂਗੇ, ਕਿੰਨਾ ਆ ਜਾਏਗਾ ਆਪਣੇ ਕੋਲ? ਗਿਆਰਾਂ ਸੌ ਪੱਚੀ। ਫਿਰ ਤਿੰਨ 'ਤੇ ਭਾਗ ਕਰਕੇ ਤਿੰਨ ਸੌ ਪਝੱਤਰ, ਫਿਰ ਤਿੰਨ 'ਤੇ ਭਾਗ ਕੀਤੀ ਇੱਕ ਸੌ ਪੱਚੀ, ਇੱਕ ਸੌ ਪੱਚੀ ਨੂੰ ਪੰਜ 'ਤੇ ਭਾਗ ਕੀਤਾ ਪੱਚੀ, ਪੱਚੀ ਨੂੰ ਫਿਰ ਪੰਜ 'ਤੇ ਕੀਤਾ ਪੰਜ, ਅਤੇ ਪੰਜ ਨੂੰ ਪੰਜ 'ਤੇ ਭਾਗ ਕਰਕੇ ਇੱਕ ਆ ਜਾਏਗਾ। ਹੁਣ ਆਪਣੇ ਕੋਲ ਗੁਣਨਖੰਡ ਬਣ ਗਏ ਹਨ, ਇੱਕ ਤਿੰਨ ਦਾ ਜੋੜਾ ਬਣ ਗਿਆ ਹੈ ਅਤੇ ਇੱਕ ਪੰਜ ਦਾ ਬਣ ਗਿਆ ਹੈ, ਤੇ ਇਹਨਾਂ ਦੀ ਗੁਣਾ ਕਰ ਦਾਂਗੇ ਜਦੋਂ ਵੀ ਆਪਾਂ ਘਣਮੂਲ ਪਤਾ ਕਰਨਾ ਹੈ। ਤਾਂ ਤਿੰਨ ਗੁਣਾ ਪੰਜ, ਤਿੰਨ ਗੁਣਾ ਪੰਜ ਕਿੰਨੇ ਹੁੰਦੇ ਨੇ? ਪੰਦਰਾਂ। ਤਾਂ ਸਹੀ ਆਨਸਰ ਆ ਜਾਏਗਾ ਆਪਣੇ ਕੋਲ ਪੰਦਰਾਂ। ਉਸ ਤੋਂ ਬਾਅਦ ਆਪਣੇ ਕੋਲ ਚਾਰ ਚਾਰ ਅੰਕਾਂ ਵਾਲੇ ਪ੍ਰਸ਼ਨ। ਅੱਠਵਾਂ ਪ੍ਰਸ਼ਨ ਹੈ, ਸਮੀਕਰਨ ਹੱਲ ਕਰੋ, x ਪੰਜ ਬਟੇ ਤਿੰਨ ਬਰਾਬਰ x ਤਿੰਨ ਬਟੇ ਪੰਜ। ਇਸ ਨੂੰ ਹੱਲ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਕ੍ਰੋਸ ਮਲਟੀਪਲਾਈ ਕਰਾਂਗੇ, ਯਾਨੀ ਪੰਜ ਦੀ ਗੁਣਾ x ਪੰਜ ਨਾਲ ਅਤੇ ਤਿੰਨ ਦੀ ਗੁਣਾ x ਤਿੰਨ ਨਾਲ। ਜਦੋਂ ਪੰਜ ਦੀ ਗੁਣਾ ਆਪਾਂ x ਪੰਜ ਨਾਲ ਕਰਾਂਗੇ, ਪੰਜ ਦੀ ਗੁਣਾ ਆਪਾਂ ਕਰਨੀ ਹੈ x ਪੰਜ ਨਾਲ, ਤੇ ਬਰਾਬਰ ਦੇ ਵਿੱਚ ਤਿੰਨ ਦੀ ਗੁਣਾ ਕਿਸ ਨਾਲ ਕਰਾਂਗੇ? x ਤਿੰਨ ਨਾਲ। ਹੁਣ ਪੰਜ ਦੀ ਗੁਣਾ x ਨਾਲ ਕੀਤੀ, ਆਪਣੇ ਕੋਲ ਆ ਜਾਏਗਾ ਪੰਜ x ਮਾਈਨਸ ਪੰਜ ਦੀ ਗੁਣਾ ਪੰਜ ਨਾਲ ਕਰਾਂਗੇ ਪੱਚੀ ਬਰਾਬਰ ਤਿੰਨ ਦੀ ਗੁਣਾ x ਨਾਲ ਕੀਤੀ ਤਿੰਨ x ਮਾਈਨਸ ਤਿੰਨ ਦੀ ਗੁਣਾ ਤਿੰਨ ਨਾਲ ਕੀਤੀ ਨੌ ਆ ਜਾਏਗਾ। ਉਸ ਤੋਂ ਬਾਅਦ ਆਪਾਂ x ਦੀ ਰਕਮਾਂ ਨੂੰ ਇੱਕ ਪਾਸੇ ਕਰ ਦੇਣਾ ਹੈ, ਪੰਜ x ਆ ਤਿੰਨ x ਇੱਧਰ ਹੈ ਪਲੱਸ ਦਾ, ਇੱਧਰ ਆ ਕੇ ਮਾਈਨਸ ਹੋ ਜਾਏਗਾ, ਬਰਾਬਰ ਕੀ ਹੈ ਆਪਣੇ ਕੋਲ? ਮਾਈਨਸ ਦੇ ਨੌ, ਅਤੇ ਮਾਈਨਸ ਪੱਚੀ ਉੱਧਰ ਜਾ ਕੇ ਹੋ ਜਾਣਗੇ ਪਲੱਸ ਦੇ ਪੱਚੀ ਹੋ ਜਾਣਗੇ। ਹੁਣ ਪੰਜ x ਵਿੱਚੋਂ ਅਗਰ ਆਪਾਂ ਤਿੰਨ x ਘਟਾਈਏ ਤਾਂ ਕਿੰਨਾ ਆ ਜਾਏਗਾ ਆਪਣੇ ਕੋਲ? ਦੋ x ਆ ਜਾਏਗਾ, ਤੇ ਬਰਾਬਰ ਦੇ ਵਿੱਚ ਮਾਈਨਸ ਨੌ ਪਲੱਸ ਪੱਚੀ, ਪਲੱਸ ਮਾਈਨਸ ਮਾਈਨਸ, ਅਗਰ ਪੱਚੀ ਵਿੱਚੋਂ ਨੌ ਘਟਾਈਏ ਤਾਂ ਆਪਣੇ ਕੋਲ ਸੋਲਾਂ ਆ ਜਾਏਗਾ, ਯਾਨੀ ਦੋ ਐਕਸ ਕਿਸ ਦੇ ਬਰਾਬਰ ਆ ਗਿਆ ਆਪਣੇ ਕੋਲ? ਸੋਲਾਂ ਦੇ। ਹੁਣ ਅਗਰ ਆਪਾਂ ਦੋ ਐਕਸ ਨੂੰ ਬਰਾਬਰ ਸੋਲਾਂ ਦੇ ਰੱਖਾਂਗੇ ਤਾਂ ਆਪਾਂ x ਦਾ ਮੁੱਲ ਪਤਾ ਕਰਨਾ ਹੈ ਤੇ ਜਿਹੜਾ ਦੋ ਹੈ ਉਹਦੇ ਜਾ ਕੇ ਡਿਵਾਈਡ ਹੋ ਜਾਏਗਾ ਸੋਲਾਂ ਬਟੇ ਦੋ। ਦੋ ਦੇ ਪਹਾੜੇ ਤੇ ਅਗਰ ਸੋਲਾਂ ਨੂੰ ਕੱਟੀ ਤਾਂ ਆਪਣੇ ਕੋਲ ਅੱਠ ਆ ਜਾਏਗਾ, ਤਾਂ x ਦਾ ਮੁੱਲ ਕਿੰਨਾ ਆ ਜਾਏਗਾ ਆਪਣੇ ਕੋਲ? ਇਸ ਦਾ ਅੱਠ ਆ ਜਾਏਗਾ। ਇਹ ਸੀ ਆਪਣੇ ਕੋਲ ਚਾਰ ਅੰਕ ਵਾਲਾ ਪਹਿਲਾ ਪ੍ਰਸ਼ਨ। ਉਸ ਤੋਂ ਬਾਅਦ ਆਪਣੇ ਕੋਲ ਨੌਵਾਂ ਪ੍ਰਸ਼ਨ, ਇਹ ਵੀ ਸਮੀਕਰਨ ਹੱਲ ਕਰਨੀ ਹੈ। ਸਭ ਤੋਂ ਪਹਿਲਾਂ ਚਾਰ ਦੀ ਗੁਣਾ x ਨਾਲ ਕਰਾਂਗੇ ਤਾਂ ਕਿੰਨਾ ਆ ਜਾਏਗਾ ਆਪਣੇ ਕੋਲ? ਚਾਰ ਐਕਸ ਪਲੱਸ, ਫਿਰ ਚਾਰ ਦੀ ਗੁਣਾ ਅਗਰ ਦੋ ਨਾਲ ਕਰੀਏ, ਚਾਰ ਦੂਣੀ ਅੱਠ, ਨਾਲ ਆਪਣੇ ਕੋਲ ਮਾਈਨਸ ਦੇ ਪੰਜ, ਬਰਾਬਰ ਦੋ ਦੀ ਗੁਣਾ x ਨਾਲ ਕਰੀਏ ਦੋ ਐਕਸ ਮਾਈਨਸ, ਫਿਰ ਦੋ ਦੀ ਗੁਣਾ ਇੱਕ ਨਾਲ ਕਰੀਏ ਦੋ ਪਲੱਸ ਸੱਤ। ਹੁਣ ਇਹ ਆਪਣੇ ਕੋਲ ਆ ਜਾਏਗਾ ਚਾਰ ਐਕਸ ਪਲੱਸ ਅੱਠ ਮਾਈਨਸ ਪੰਜ, ਯਾਨੀ ਅੱਠ ਵਿੱਚੋਂ ਪੰਜ ਘਟਾਏ ਕਿੰਨੇ ਹੋ ਜਾਣਗੇ? ਪਲੱਸ ਤਿੰਨ, ਬਰਾਬਰ ਦੋ ਐਕਸ ਮਾਈਨਸ ਦੋ ਪਲੱਸ ਸੱਤ, ਪਲੱਸ ਮਾਈਨਸ ਮਾਈਨਸ ਹੋ ਜਾਏਗਾ, ਸੱਤ ਚੋਂ ਦੋ ਘਟਾਏ ਪੰਜ, ਤੇ ਨਿਸ਼ਾਨੀ ਵੱਡੀ ਰਕਮ ਦੀ, ਵੱਡਾ ਆਪਣੇ ਕੋਲ ਸੱਤ ਹੈ ਤੇ ਸੱਤ ਕਿਸ ਦਾ ਹੈ ਆਪਣੇ ਕੋਲ? ਪਲੱਸ ਦਾ। ਇਸ ਤੋਂ ਬਾਅਦ ਆਪਾਂ x ਦੀ ਰਕਮ ਨੂੰ ਇੱਕ ਪਾਸੇ ਕਰ ਦੇਣਾ ਹੈ, ਚਾਰ ਐਕਸ, ਆ ਦੋ ਐਕਸ ਇੱਧਰ ਆ ਕੇ ਫਿਰ ਕੀ ਹੋ ਜਾਏਗਾ? ਮਾਈਨਸ ਦੋ ਐਕਸ ਬਰਾਬਰ ਆਪਣੇ ਕੋਲ ਕੀ ਬਚ ਗਿਆ? ਪੰਜ, ਅਤੇ ਆ ਪਲੱਸ ਤਿੰਨ ਉਧਰ ਜਾ ਕੀ ਹੋ ਜਾਏਗਾ? ਮਾਈਨਸ ਤਿੰਨ। ਚਾਰ ਐਕਸ ਵਿੱਚੋਂ ਦੋ ਐਕਸ ਘਟਾਈਏ ਤਾਂ ਆਪਣੇ ਕੋਲ ਕਿੰਨਾ ਆ ਜਾਂਦਾ ਹੈ? ਦੋ ਐਕਸ ਬਰਾਬਰ ਪੰਜ ਵਿੱਚੋਂ ਤਿੰਨ ਘਟਾਈਏ ਤਾਂ ਦੋ, ਯਾਨੀ ਦੋ ਐਕਸ ਕਿਸ ਦੇ ਬਰਾਬਰ ਆ ਗਿਆ ਆਪਣੇ ਕੋਲ? ਦੋ ਦੇ। ਦੋ ਐਕਸ ਬਰਾਬਰ ਦੋ। ਹੁਣ ਆਪਾਂ x ਦਾ ਮੁੱਲ ਪਤਾ ਕਰਨਾ ਹੈ, ਆ ਦੋ ਉਧਰ ਜਾ ਕੇ ਡਿਵਾਈਡ ਹੋ ਜਾਏਗਾ ਦੋ ਬਟੇ ਦੋ। ਦੋ ਨੂੰ ਅਗਰ ਦੋ ਤੇ ਭਾਗ ਕਰੀਏ ਤਾਂ ਆਪਣੇ ਕੋਲ ਕਿੰਨਾ ਆ ਜਾਂਦਾ ਹੈ? ਇੱਕ। ਤਾਂ x ਦਾ ਮੁੱਲ ਕਿੰਨਾ ਆ ਜਾਏਗਾ ਆਪਣੇ ਕੋਲ? ਇਸ ਦਾ ਇੱਕ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਦਸਵਾਂ ਪ੍ਰਸ਼ਨ, ਸਮੀਕਰਨ ਹੱਲ ਕਰੋ। ਇਹ ਵੀ ਉਸੇ ਤਰੀਕੇ ਨਾਲ ਕਰਨਾ ਹੈ। ਚਾਰ ਐਕਸ ਪਲੱਸ ਤਿੰਨ ਬਰਾਬਰ ਦੋ ਦੀ ਗੁਣਾ x ਨਾਲ ਕਰਾਂਗੇ ਦੋ ਐਕਸ ਮਾਈਨਸ ਦੋ ਦੀ ਗੁਣਾ ਇੱਕ ਨਾਲ ਕਰਾਂਗੇ ਦੋ ਪਲੱਸ ਪੰਜ। ਆਪਾਂ ਲਿਖਾਂਗੇ ਚਾਰ ਐਕਸ ਪਲੱਸ ਤਿੰਨ ਬਰਾਬਰ ਦੋ ਐਕਸ, ਹੁਣ ਮਾਈਨਸ ਦੋ ਪਲੱਸ ਪੰਜ, ਪਲੱਸ ਮਾਈਨਸ ਮਾਈਨਸ, ਯਾਨੀ ਪੰਜ ਵਿੱਚੋਂ ਦੋ ਘਟਾਏ ਤਿੰਨ, ਤੇ ਨਿਸ਼ਾਨੀ ਵੱਡੀ ਰਕਮ ਦੀ, ਵੱਡਾ ਕਿਹੜਾ ਇਹਨਾਂ ਵਿੱਚੋਂ? ਪੰਜ, ਤੇ ਪੰਜ ਕਾਹਦਾ ਹੈ? ਪਲੱਸ ਦਾ, ਇਸ ਕਰਕੇ ਇੱਥੇ ਪਲੱਸ ਆ ਜਾਏਗਾ। ਉਸ ਤੋਂ ਬਾਅਦ ਫਿਰ x ਦੀ ਰਕਮ ਨੂੰ ਇੱਕ ਪਾਸੇ ਕਰਨਾ ਹੈ, ਚਾਰ ਐਕਸ ਆ ਦੋ ਐਕਸ ਇੱਧਰ ਆ ਕੇ ਮਾਈਨਸ ਦੋ ਐਕਸ ਹੋ ਜਾਣਗੇ, ਬਰਾਬਰ 'ਚ ਆਪਣੇ ਕੋਲ ਕੀ ਸੀ ਇੱਥੇ? ਤਿੰਨ, ਤੇ ਪਲੱਸ ਤਿੰਨ ਉੱਧਰ ਕੀ ਹੋ ਜਾਏਗਾ? ਮਾਈਨਸ ਤਿੰਨ। ਹੁਣ ਚਾਰ ਐਕਸ ਵਿੱਚੋਂ ਦੋ ਐਕਸ ਘਟਾਈਏ ਆਪਣੇ ਕੋਲ ਦੋ ਐਕਸ ਆ ਜਾਏਗਾ, ਬਰਾਬਰ ਤਿੰਨ ਮਾਈਨਸ ਤਿੰਨ ਕਿੰਨੇ ਹੁੰਦੇ ਹੈ? ਜ਼ੀਰੋ, ਯਾਨੀ ਕਿ ਦੋ ਐਕਸ ਕਿਸ ਦੇ ਬਰਾਬਰ ਆ ਗਿਆ ਆਪਣੇ ਕੋਲ? ਜ਼ੀਰੋ ਦੇ ਬਰਾਬਰ ਆ ਗਿਆ। ਹੁਣ ਆਪਾਂ x ਦਾ ਮੁੱਲ ਪਤਾ ਕਰਨਾ ਹੈ ਤੇ ਆ ਦੋ ਉਧਰ ਆ ਕੇ ਡਿਵਾਈਡ ਹੋ ਜਾਏਗਾ ਜ਼ੀਰੋ ਬਟੇ ਦੋ। ਜ਼ੀਰੋ ਨੂੰ ਅਗਰ ਕਿਸੇ ਰਕਮ ਨਾਲ ਭਾਗ ਕਰੀਏ ਤਾਂ ਆਪਣੇ ਕੋਲ ਆਨਸਰ ਕਿੰਨਾ ਆਉਂਦਾ ਹੈ? ਜ਼ੀਰੋ। ਤਾਂ x ਦਾ ਮੁੱਲ ਕਿੰਨਾ ਆ ਜਾਏਗਾ ਇਸ ਵਿੱਚ? ਜ਼ੀਰੋ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਗਿਆਰ੍ਹਵਾਂ ਪ੍ਰਸ਼ਨ, ਇੱਕ ਸਮਾਂਤਰ ਚਤੁਰਭੁਜ ਦੇ ਦੋ ਲਾਗਵੇਂ ਕੋਣਾਂ ਦਾ ਅਨੁਪਾਤ ਤਿੰਨ ਅਨੁਪਾਤ ਸੱਤ ਹੈ, ਇਸ ਦੇ ਚਾਰੇ ਕੋਣਾਂ ਦਾ ਮਾਪ ਪਤਾ ਕਰੋ। ਹੁਣ ਇੱਕ ਆਪਣੇ ਕੋਲ ਇੱਕ ਸਮਾਂਤਰ ਚਤੁਰਭੁਜ ਹੈ, ਇਸ ਦੇ ਲਾਗਵੇਂ ਕੋਣਾਂ ਦਾ ਅਨੁਪਾਤ ਤਿੰਨ ਅਨੁਪਾਤ ਸੱਤ ਹੈ। ਇਹ ਹੁੰਦੇ ਆਪਣੇ ਕੋਲ ਲਾਗਵੇਂ ਕੋਣ, ਇਹ ਆਪਾਂ ਮੰਨਾਂਗੇ ਤਿੰਨ ਐਕਸ ਤੇ ਦੂਸਰਾ ਹੋਊਗਾ ਆਪਣੇ ਕੋਲ ਸੱਤ ਐਕਸ। ਹੁਣ ਆਪਾਂ ਨੂੰ ਪਤਾ ਹੈ ਲਾਗਵੇਂ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? ਇੱਕ ਸੌ ਅੱਸੀ, ਯਾਨੀ ਇਹਨਾਂ ਦਾ ਜੋੜ ਵੀ ਕਿੰਨਾ ਆ ਜਾਏਗਾ? ਇੱਕ ਸੌ ਅੱਸੀ। ਤਿੰਨ ਐਕਸ ਪਲੱਸ ਸੱਤ ਐਕਸ ਬਰਾਬਰ ਇੱਕ ਸੌ ਅੱਸੀ। ਤਿੰਨ ਐਕਸ ਪਲੱਸ ਸੱਤ ਐਕਸ ਕਿੰਨੇ ਹੋ ਜਾਣਗੇ? ਦਸ ਐਕਸ ਬਰਾਬਰ ਇੱਕ ਸੌ ਅੱਸੀ। ਹੁਣ ਆਪਾਂ x ਦਾ ਮੁੱਲ ਪਤਾ ਕਰਨਾ ਹੈ, ਆ ਦਸ ਉਧਰ ਆ ਕੇ ਡਿਵਾਈਡ ਹੋ ਜਾਏਗਾ, ਇੱਕ ਸੌ ਅੱਸੀ ਬਟੇ ਦਸ, x ਬਰਾਬਰ ਇੱਕ ਸੌ ਅੱਸੀ ਬਟੇ ਦਸ। ਜਦੋਂ ਇਸ ਨੂੰ ਭਾਗ ਕਰਾਂਗੇ ਤਾਂ ਆਪਣੇ ਕੋਲ ਅਠਾਰਾਂ ਆ ਜਾਏਗਾ, ਯਾਨੀ x ਦਾ ਮੁੱਲ ਕਿੰਨਾ ਆ ਜਾਏਗਾ ਆਪਣੇ ਕੋਲ? ਅਠਾਰਾਂ ਡਿਗਰੀ ਆ ਜਾਏਗਾ। ਮਗਰ ਆਪਾਂ ਚਾਰੇ ਕੋਣਾਂ ਦਾ ਮਾਪ ਪਤਾ ਕਰਨਾ ਹੈ। ਹੁਣ ਆਪਾਂ ਨੂੰ ਪਤਾ ਹੈ ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣ ਦਿੱਤੇ ਹੋਏ ਹਨ ਤਿੰਨ ਐਕਸ ਅਤੇ ਸੱਤ ਐਕਸ, ਤੇ ਇਸਦੇ ਆਹਮਣੇ ਸਾਹਮਣੇ ਦੇ ਕੋਣ ਵੀ ਬਰਾਬਰ ਹੁੰਦੇ ਹਨ, ਯਾਨੀ ਆਹ ਸੱਤ ਐਕਸ ਆ ਜਾਏਗਾ ਤੇ ਆਹ ਤਿੰਨ ਐਕਸ ਆ ਜਾਏਗਾ। ਇਸ ਦੇ ਚਾਰੇ ਕੋਣ ਪਤਾ ਕਰਨੇ ਹੈ। ਆਪਾਂ ਵੇਖਿਆ x ਦਾ ਮੁੱਲ ਆਪਣੇ ਕੋਲ ਕਿੰਨਾ ਆਇਆ ਸੀਗਾ ਹੁਣੇ, x ਦਾ ਮੁੱਲ ਆਪਣੇ ਕੋਲ ਆਇਆ ਸੀ ਅਠਾਰਾਂ। ਤਾਂ ਅਗਰ ਪਹਿਲਾ ਕੋਣ ਪਤਾ ਕਰੀਏ ਤਾਂ x ਨੂੰ ਇੱਥੇ ਅਠਾਰਾਂ ਭਰ ਦਾਂਗੇ, ਤਿੰਨ x ਦੀ ਜਗ੍ਹਾ ਅਠਾਰਾਂ, ਅਠਾਰਾਂ ਤੀਆ ਚੁਰੰਜਾ, ਯਾਨੀ ਅਗਰ ਇੱਕ ਕੋਣ ਚੁਰੰਜਾ ਹੈ ਤਾਂ ਉਹਦੇ ਸਾਹਮਣੇ ਵਾਲਾ ਵੀ ਚੁਰੰਜਾ ਹੋਏਗਾ। ਅਗਰ ਆਪਾਂ ਸੱਤ ਐਕਸ ਪਤਾ ਕਰਨਾ ਹੈ, ਸੱਤ x ਦਾ ਮੁੱਲ ਕਿੰਨਾ ਹੈ ਆਪਣੇ ਕੋਲ? ਅਠਾਰਾਂ, ਅਠਾਰਾਂ ਗੁਣਾ ਸੱਤ ਕਿੰਨਾ ਆ ਜਾਏਗਾ? ਇੱਕ ਸੌ ਛੱਬੀ। ਯਾਨੀ ਇੱਕ ਕੋਣ ਆਪਣੇ ਕੋਲ ਚੁਰੰਜਾ ਆਇਆ ਸੀ ਤੇ ਇੱਕ ਇੱਕ ਸੌ ਛੱਬੀ। ਆਪਾਂ ਚਾਰ ਕੋਣ ਪਤਾ ਕਰਨੇ ਸੀ, ਯਾਨੀ ਦੋ ਕੋਣ ਚੁਰੰਜਾ ਡਿਗਰੀ ਦੇ ਹੋਣਗੇ ਅਤੇ ਦੋ ਕੋਣ ਇੱਕ ਸੌ ਛੱਬੀ ਡਿਗਰੀ ਦੇ ਹੋਣਗੇ। ਉਸ ਤੋਂ ਬਾਅਦ ਆਪਣੇ ਕੋਲ ਬਾਰ੍ਹਵਾਂ ਪ੍ਰਸ਼ਨ, ਦਿੱਤੇ ਗਏ ਚਿੱਤਰ ਵਿੱਚ ਪੀ ਕਿਊ ਆਰ ਐਸ ਇੱਕ ਸਮਚਤੁਰਭੁਜ ਹੈ, x ਅਤੇ y ਦਾ ਮੁੱਲ ਪਤਾ ਕਰੋ। ਹੁਣ ਆਪਾਂ ਨੂੰ ਪਤਾ ਹੈ ਸਮਚਤੁਰਭੁਜ ਦੇ ਜਿਹੜੇ ਵਿਕਰਣ ਹੈ ਉਹ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਹਨ, ਯਾਨੀ ਬਰਾਬਰ ਹਿੱਸਿਆਂ ਵਿੱਚ ਵੰਡਦੇ ਹਨ ਅਤੇ ਬਰਾਬਰ ਹੁੰਦੇ ਹਨ। ਇਸ ਵਿੱਚ ਵੀ ਆਪਾਂ ਵੇਖਾਂਗੇ ਜਿਹੜੇ ਵਿਕਰਨ ਹੈ ਉਹ ਸਮਦੁਭਾਜਿਤ ਕਰਦੇ ਹਨ, ਯਾਨੀ ਇਹਨਾਂ ਦੇ ਮੁੱਲ ਬਰਾਬਰ ਹੋਵੇਗਾ। ਦੋ ਐਕਸ ਮਾਈਨਸ ਇੱਕ ਦਾ ਮੁੱਲ ਕਿਸ ਦੇ ਬਰਾਬਰ ਹੋਏਗਾ? ਨੌ ਦੇ, ਅਤੇ ਤਿੰਨ ਵਾਈ ਪਲੱਸ ਦੋ ਦਾ ਮੁੱਲ ਗਿਆਰਾਂ ਦੇ ਬਰਾਬਰ ਹੋਏਗਾ। ਹੁਣ ਜਦੋਂ ਆਪਾਂ ਦੋ ਐਕਸ ਮਾਈਨਸ ਇੱਕ ਨੂੰ ਨੌ ਦੇ ਬਰਾਬਰ ਰੱਖਾਂਗੇ ਤਾਂ ਆਪਾਂ x ਦਾ ਮੁੱਲ ਪਤਾ ਕਰਨਾ ਹੈ। ਦੋ ਐਕਸ ਮਾਈਨਸ ਇੱਕ ਉੱਧਰ ਜਾ ਕੇ ਪਲੱਸ ਹੋ ਜਾਏਗਾ, ਨੌ ਪਲੱਸ ਇੱਕ, ਦੋ ਐਕਸ ਬਰਾਬਰ ਨੌ ਪਲੱਸ ਇੱਕ ਕਿੰਨੇ ਹੋ ਗਏ? ਦਸ। ਤੇ x ਦਾ ਮੁੱਲ ਪਤਾ ਕਰਨਾ ਹੈ ਤਾਂ ਦੋ ਉੱਧਰ ਜਾ ਕੇ ਡਿਵਾਈਡ ਹੋ ਜਾਏਗਾ, ਦਸ ਬਟੇ ਦੋ। ਜੋ ਦਸ ਨੂੰ ਦੋ ਤੇ ਭਾਗ ਕਰਾਂਗੇ ਤਾਂ ਆਪਣੇ ਕੋਲ ਆਨਸਰ ਪੰਜ ਆ ਜਾਏਗਾ, ਯਾਨੀ x ਦਾ ਮੁੱਲ ਕਿੰਨਾ ਆ ਜਾਏਗਾ ਆਪਣੇ ਕੋਲ? ਪੰਜ ਆ ਜਾਏਗਾ। ਇਸੇ ਤਰੀਕੇ ਨਾਲ ਆਪਾਂ y ਦਾ ਮੁੱਲ ਪਤਾ ਕਰ ਲੈਣਾ ਹੈ। ਤਿੰਨ ਵਾਈ ਪਲੱਸ ਦੋ ਕਿਸ ਦੇ ਬਰਾਬਰ ਆ ਜਾਏਗਾ ਆਪਣੇ ਕੋਲ? ਗਿਆਰਾਂ ਦੇ। ਆਪਾਂ ਤਿੰਨ y ਉਸੇ ਤਰੀਕੇ ਨਾਲ ਲਿਖ ਲਾਂਗੇ, ਆ ਪਲੱਸ ਦੋ ਉੱਧਰ ਜਾ ਕੇ ਮਾਈਨਸ ਹੋ ਜਾਏਗਾ, ਗਿਆਰਾਂ ਮਾਈਨਸ ਦੋ, ਤਿੰਨ ਵਾਈ ਬਰਾਬਰ ਗਿਆਰਾਂ ਮਾਈਨਸ ਦੋ ਕਿੰਨੇ ਹੁੰਦੇ ਆਪਣੇ ਕੋਲ? ਨੌ, ਤੇ ਤਿੰਨ ਉੱਧਰ ਜਾ ਕੇ ਡਿਵਾਈਡ ਹੋ ਜਾਏਗਾ, y ਬਰਾਬਰ ਨੌ ਬਟੇ ਤਿੰਨ। ਜਦੋਂ ਤਿੰਨ ਤੇ ਪਹਾੜੇ ਤੇ ਨੌ ਨੂੰ ਕੱਟੀਏ ਤਾਂ ਇਹ ਤਿੰਨ ਤੇ ਜਾਏਗਾ, ਤਿੰਨ ਤੀਏ ਨੌ, ਤੇ y ਦਾ ਮੁੱਲ ਕਿੰਨਾ ਆ ਜਾਏਗਾ ਆਪਣੇ ਕੋਲ? ਇਸਦਾ ਤਿੰਨ ਆ ਜਾਏਗਾ।
ਉਸ ਤੋਂ ਬਾਅਦ ਹੈ ਆਪਣੇ ਕੋਲ ਤੇਰ੍ਹਵਾਂ ਪ੍ਰਸ਼ਨ, ਦਿੱਤੇ ਗਏ ਚਿੱਤਰ ਵਿੱਚ A B C D ਇੱਕ ਆਇਤ ਹੈ, X ਅਤੇ Y ਦਾ ਮੁੱਲ ਪਤਾ ਕਰੋ। ਆਇਤ ਦੀ ਪ੍ਰੋਪਰਟੀ ਕੀ ਹੁੰਦੀ ਹੈ? ਇਸ ਦੇ ਆਹਮਣੇ ਸਾਹਮਣੇ ਦੀ ਭੁਜਾਵਾਂ ਬਰਾਬਰ ਹੁੰਦੀਆਂ ਹਨ। ਇਸ ਵਿੱਚ ਵੀ ਆਪਾਂ ਭੁਜਾਵਾਂ ਨੂੰ ਬਰਾਬਰ ਰੱਖਾਂਗੇ ਅਤੇ X ਅਤੇ Y ਦਾ ਮੁੱਲ ਪਤਾ ਕਰਾਂਗੇ। ਹੁਣ ਪੰਜ ਐਕਸ ਮਾਈਨਸ ਇੱਕ ਕਿਸ ਦੇ ਬਰਾਬਰ ਦਿੱਤਾ ਹੋਇਆ ਆਪਣੇ ਕੋਲ? ਚੌਵੀ ਦੇ। ਪੰਜ ਐਕਸ ਮਾਈਨਸ ਇੱਕ ਨੂੰ ਕਿਸ ਦੇ ਬਰਾਬਰ ਰੱਖਾਂਗੇ ਆਪਾਂ? ਚੌਵੀ ਦੇ। ਪੰਜ ਐਕਸ ਮਾਈਨਸ ਇੱਕ ਬਰਾਬਰ ਚੌਵੀ। ਉਸੇ ਤਰੀਕੇ ਨਾਲ ਪੰਜ ਐਕਸ ਮਾਈਨਸ ਇੱਕ ਉਧਰ ਜਾ ਕੇ ਪਲੱਸ ਹੋ ਜਾਏਗਾ, ਚੌਵੀ ਪਲੱਸ ਇੱਕ, ਪੰਜ ਐਕਸ ਬਰਾਬਰ ਚੌਵੀ ਪਲੱਸ ਇੱਕ ਕਿੰਨੇ ਹੋ ਗਏ ਆਪਣੇ ਕੋਲ? ਪੱਚੀ, ਜਾਂ ਪੰਜ ਉਧਰ ਜਾ ਕੇ ਡਿਵਾਈਡ ਹੋ ਜਾਏਗਾ, x ਬਰਾਬਰ ਪੱਚੀ ਬਟੇ ਪੰਜ। ਪੰਜ ਦੇ ਪਹਾੜੇ 'ਤੇ ਅਗਰ ਪੱਚੀ ਨੂੰ ਕੱਟੀਏ ਕਿੰਨੇ 'ਤੇ ਕੱਟਿਆ ਜਾਏਗਾ? ਪੰਜ 'ਤੇ। ਤਾਂ x ਦਾ ਮੁੱਲ ਕਿੰਨਾ ਆ ਜਾਏਗਾ ਆਪਣੇ ਕੋਲ? ਪੰਜ ਆ ਜਾਏਗਾ। ਉਸੇ ਤਰੀਕੇ ਨਾਲ y ਦਾ ਮੁੱਲ ਪਤਾ ਕਰਨਾ ਹੈ ਕਿਉਂਕਿ ਭੁਜਾਵਾਂ ਬਰਾਬਰ ਹਨ। ਦੋ ਵਾਈ ਮਾਈਨਸ ਤਿੰਨ ਬਰਾਬਰ ਪੰਜ, ਦੋ ਵਾਈ ਬਰਾਬਰ ਆ ਮਾਈਨਸ ਤਿੰਨ ਉਧਰ ਜਾ ਕੇ ਪਲੱਸ ਹੋ ਜਾਏਗਾ, ਪੰਜ ਪਲੱਸ ਤਿੰਨ, ਦੋ ਵਾਈ ਬਰਾਬਰ ਪੰਜ ਪਲੱਸ ਤਿੰਨ ਕਿੰਨੇ ਹੋ ਗਏ ਆਪਣੇ ਕੋਲ? ਅੱਠ, ਤੇ ਆਹ ਦੋ ਉਧਰ ਜਾ ਕੇ ਡਿਵਾਈਡ ਹੋ ਜਾਏਗਾ, y ਬਰਾਬਰ ਅੱਠ ਬਟੇ ਦੋ। ਹੁਣ ਦੋ ਦੇ ਪਹਾੜੇ 'ਤੇ ਅੱਠ ਕਿੰਨੇ 'ਤੇ ਆਉਂਦਾ ਹੈ? ਚਾਰ 'ਤੇ। ਤਾਂ y ਦਾ ਮੁੱਲ ਕਿੰਨਾ ਆ ਜਾਏਗਾ ਆਪਣੇ ਕੋਲ ਇਸ ਵਿੱਚ? ਚਾਰ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਛੇ ਅੰਕਾਂ ਵਾਲੇ ਪ੍ਰਸ਼ਨ ਆਪਣੇ ਕੋਲ ਹੈ, ਛੁੱਟੀਆਂ ਦੇ ਦਿਨਾਂ ਵਿੱਚ ਇੱਕ ਖਾਸ ਜਮਾਤ ਦੇ ਵਿਦਿਆਰਥੀਆਂ ਦੁਆਰਾ ਪ੍ਰਤੀ ਦਿਨ ਟੀਵੀ ਦੇਖਣ ਦੇ ਸਮੇਂ ਨੂੰ ਦਿੱਤੇ ਗ੍ਰਾਫ ਰਾਹੀਂ ਦਰਸਾਇਆ ਗਿਆ ਹੈ। ਹੇਠਾਂ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਆਪਣੇ ਕੋਲ ਇੱਕ ਗ੍ਰਾਫ ਬਣਿਆ ਹੋਇਆ ਹੈ, ਆਪਾਂ ਇਸ ਨੂੰ ਵੇਖ ਕੇ ਤਿੰਨ ਪ੍ਰਸ਼ਨਾਂ ਦੇ ਉੱਤਰ ਦੇਣੇ ਹਨ। ਤਿੰਨੇ ਪ੍ਰਸ਼ਨ ਦੋ ਦੋ ਨੰਬਰ ਦੇ ਹਨ, ਟੋਟਲ ਨੰਬਰ ਹੋ ਗਏ ਛੇ। ਨੀਚੇ ਆਪਣੇ ਕੋਲ ਹੈ hours of T V watched per day, ਦੂਸਰੇ ਪਾਸੇ ਹੈ ਨੰਬਰ ਆਫ ਸਟੂਡੈਂਟ। ਇੱਕ ਪਾਸੇ ਬੱਚਿਆਂ ਦੀ ਗਿਣਤੀ ਹੈ, ਇੱਕ ਪਾਸੇ ਘੰਟਿਆਂ ਦੀ ਗਿਣਤੀ ਹੈ ਵੀ ਕਿੰਨਾ ਟਾਈਮ ਉਹ ਟੀਵੀ ਦੇਖਦੇ ਹੈ। ਪਹਿਲਾ ਹੈ, ਸਭ ਤੋਂ ਵੱਧ ਵਿਦਿਆਰਥੀਆਂ ਨੇ ਕਿੰਨੇ ਸਮੇਂ ਤੱਕ ਟੀਵੀ ਦੇਖਿਆ? ਸਭ ਤੋਂ ਵੱਧ ਵਿਦਿਆਰਥੀ ਕਿੰਨੇ ਆਪਣੇ ਕੋਲ? ਬੱਤੀ, ਅਤੇ ਉਹਨਾਂ ਨੇ ਟੀਵੀ ਕਿੰਨਾ ਦੇਖਿਆ? ਚਾਰ ਤੋਂ ਪੰਜ, ਯਾਨੀ ਚਾਰ ਤੋਂ ਪੰਜ ਘੰਟੇ। ਇਸ ਦਾ ਆਨਸਰ ਆ ਜਾਏਗਾ ਚਾਰ ਤੋਂ ਪੰਜ ਘੰਟੇ। ਦੂਸਰਾ ਪ੍ਰਸ਼ਨ ਹੈ, ਚਾਰ ਘੰਟਿਆਂ ਤੋਂ ਵੱਧ ਸਮੇਂ ਤੱਕ ਕਿੰਨੇ ਵਿਦਿਆਰਥੀਆਂ ਨੇ ਟੀਵੀ ਦੇਖਿਆ? ਹੁਣ ਚਾਰ ਘੰਟੇ ਤੋਂ ਵੱਧ, ਚਾਰ ਤੋਂ ਪੰਜ, ਪੰਜ ਤੋਂ ਛੇ ਅਤੇ ਛੇ ਤੋਂ ਸੱਤ, ਕਿੰਨੇ ਕਿੰਨੇ ਬੱਚੇ ਹੈ? ਬੱਤੀ, ਅੱਠ ਅਤੇ ਛੇ। ਇਹਨਾਂ ਦਾ ਜੋੜ ਕਰ ਦੇਣਾ ਹੈ, ਬੱਤੀ, ਅੱਠ ਅਤੇ ਛੇ। ਬੱਤੀ ਅਤੇ ਅੱਠ ਚਾਲੀ ਪਲੱਸ ਛੇ, ਤਾਂ ਕਿੰਨੇ ਬੱਚੇ ਸੀਗੇ? ਛਿਆਲੀ। ਤਾਂ ਸਹੀ ਆਨਸਰ ਆ ਜਾਏਗਾ ਛਿਆਲੀ। ਕਿੰਨੇ ਵਿਦਿਆਰਥੀਆਂ ਨੇ ਟੀਵੀ ਦੇਖਿਆ? ਛਿਆਲੀ ਬੱਚਿਆਂ ਨੇ, ਚਾਰ ਘੰਟਿਆਂ ਤੋਂ ਵੱਧ। ਤੀਸਰਾ ਹੈ, ਕੁੱਲ ਕਿੰਨੇ ਵਿਦਿਆਰਥੀਆਂ ਨੇ ਟੀਵੀ ਦੇਖਣ ਵਿੱਚ ਪੰਜ ਘੰਟੇ ਤੋਂ ਜ਼ਿਆਦਾ ਸਮਾਂ ਬਿਤਾਇਆ? ਪੰਜ ਘੰਟੇ ਤੋਂ ਜ਼ਿਆਦਾ, ਪੰਜ ਤੋਂ ਛੇ ਅਤੇ ਛੇ ਤੋਂ ਸੱਤ, ਕਿੰਨੇ ਕਿੰਨੇ ਬੱਚੇ ਹੈ? ਪੰਜ ਤੋਂ ਛੇ ਹੈਗੇ ਆ ਅੱਠ ਪਲੱਸ ਅਤੇ ਛੇ ਤੋਂ ਸੱਤ ਘੰਟੇ ਕਿੰਨੇ ਬੱਚਿਆਂ ਨੇ ਵੇਖਿਆ? ਛੇ ਨੇ। ਤਾਂ ਕੁੱਲ ਬੱਚੇ ਕਿੰਨੇ ਹੋ ਗਏ? ਚੌਦਾਂ। ਚੌਦਾਂ ਬੱਚਿਆਂ ਨੇ ਪੰਜ ਘੰਟੇ ਤੋਂ ਜ਼ਿਆਦਾ ਸਮਾਂ ਬਿਤਾਇਆ। ਉਸ ਤੋਂ ਬਾਅਦ ਆਪਣੇ ਕੋਲ ਪੰਦਰਵਾਂ ਪ੍ਰਸ਼ਨ, ਕਿਸੇ ਫੈਕਟਰੀ ਦੇ ਤੀਹ ਮਜ਼ਦੂਰਾਂ ਦੇ ਹਫ਼ਤੇ ਦੀ ਆਮਦਨ ਹੇਠਾਂ ਲਿਖੀ ਹੈ।
ਮਿਲਾਨ ਚਿੰਨ੍ਹਾਂ ਦੀ ਵਰਤੋਂ ਕਰਦੇ ਹੋਏ ਅੰਤਰਾਲਾਂ ਅੱਠ ਸੌ ਤੋਂ ਅੱਠ ਸੌ ਦਸ, ਅੱਠ ਸੌ ਦਸ ਤੋਂ ਅੱਠ ਸੌ ਵੀਹ ਆਦਿ ਵਾਲੀ ਇੱਕ ਬਾਰੰਬਾਰਤਾ ਸਾਰਣੀ ਬਣਾਓ। ਇਹ ਸਵਾਲ ਕਰਨ ਲਈ ਤੁਹਾਨੂੰ ਆਈ ਬਟਨ 'ਤੇ ਇਸ ਦਾ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਇਸ ਸਵਾਲ ਨੂੰ ਸਵਾਲ ਦਾ ਹੱਲ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਣੇ ਕੋਲ ਸੋਲ੍ਹਵਾਂ ਪ੍ਰਸ਼ਨ, ਇੱਕ ਥੈਲੇ ਵਿੱਚ ਪੰਜ ਨੀਲੇ, ਅੱਠ ਹਰੇ ਅਤੇ ਸੱਤ ਪੀਲੇ ਬੰਟੇ ਹਨ। ਜੇਕਰ ਇੱਕ ਬੰਟਾ ਬਿਨਾਂ ਦੇਖੇ ਬਾਹਰ ਕੱਢਿਆ ਜਾਂਦਾ ਹੈ ਤਾਂ ਪਤਾ ਕਰੋ ਬੰਟਾ ਪੀਲਾ ਹੋਵੇ, ਹਰਾ ਹੋਵੇ, ਲਾਲ ਹੋਵੇ, ਨੀਲਾ ਹੋਵੇ, ਨੀਲਾ ਨਾ ਹੋਵੇ ਤੇ ਲਾਲ ਨਾ ਹੋਵੇ। ਸਭ ਤੋਂ ਪਹਿਲਾਂ ਤਾਂ ਆਪਾਂ ਕੁੱਲ ਬੰਟੇ ਵੇਖਣੇ ਕਿੰਨੇ ਹੈ। ਪੰਜ ਨੀਲੇ ਹੈ, ਅੱਠ ਹਰੇ ਅਤੇ ਸੱਤ ਪੀਲੇ ਹੈ। ਪੰਜ ਪਲੱਸ ਅੱਠ ਪਲੱਸ ਸੱਤ, ਪੰਜ ਤੇ ਅੱਠ ਤੇਰ੍ਹਾਂ ਪਲੱਸ ਸੱਤ ਵੀਹ, ਯਾਨੀ ਕੁੱਲ ਬੰਟੇ ਕਿੰਨੇ ਹੋ ਗਏ ਆਪਣੇ ਕੋਲ? ਵੀਹ ਹੋ ਗਏ। ਹੁਣ ਆਪਾਂ ਪਤਾ ਕਰਨੇ ਹੈ ਕਿ ਬੰਟਾ ਪੀਲਾ ਹੋਣਾ ਚਾਹੀਦਾ ਹੈ। ਹੁਣ ਆਪਾਂ ਵੇਖੀਏ ਇਸ ਵਿੱਚ ਪੀਲੇ ਬੰਟੇ ਕਿੰਨੇ ਹੈ ਆਪਣੇ ਕੋਲ। ਪੀਲੇ ਬੰਟੇ ਕਿੰਨੇ ਹੈ? ਸੱਤ ਬਟੇ ਤੇ ਕੁੱਲ ਬੰਟੇ ਕਿੰਨੇ ਸੀ ਆਪਣੇ ਕੋਲ? ਵੀਹ। ਤਾਂ ਪਹਿਲੇ ਦਾ ਆਨਸਰ ਆ ਜਾਏਗਾ ਸੱਤ ਬਟੇ ਵੀਹ। ਦੂਸਰਾ ਹੈ ਹਰਾ ਬੰਟਾ ਹੋਵੇ। ਹਰੇ ਬੰਟੇ ਕਿੰਨੇ ਹੈ ਆਪਣੇ ਕੋਲ? ਅੱਠ ਤੇ ਕੁੱਲ ਬੰਟੇ ਵੀਹ, ਤਾਂ ਸਹੀ ਆਨਸਰ ਆ ਜਾਏਗਾ ਅੱਠ ਬਟੇ ਵੀਹ। ਉਸ ਤੋਂ ਬਾਅਦ ਤੀਸਰਾ ਪ੍ਰਸ਼ਨ ਹੈ ਬੰਟਾ ਲਾਲ ਹੋਵੇ। ਅਗਰ ਆਪਾਂ ਵੇਖੀਏ ਇਸ ਵਿੱਚ ਲਾਲ ਬੰਟੇ ਕਿੰਨੇ ਹੈ? ਕੋਈ ਵੀ ਨਹੀਂ, ਤਾਂ ਆਨਸਰ ਆ ਜਾਏਗਾ ਜ਼ੀਰੋ ਬਟੇ ਵੀਹ ਜਾਂ ਫਿਰ ਜ਼ੀਰੋ, ਦੋਨੋਂ ਹੀ ਆਨਸਰ ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲ ਚੌਥਾ ਪ੍ਰਸ਼ਨ, ਬੰਟਾ ਨੀਲਾ ਹੋਵੇ ਤੇ ਨੀਲੇ ਬੰਟੇ ਕਿੰਨੇ ਹੈ ਆਪਣੇ ਕੋਲ? ਪੰਜ ਤੇ ਕੁੱਲ ਬੰਟੇ ਕਿੰਨੇ ਸੀ ਆਪਣੇ ਕੋਲ? ਵੀਹ। ਪੰਜ ਬਟੇ ਵੀਹ, ਇਸ ਨੂੰ ਕੱਟ ਵੀ ਸਕਦੇ ਹੋ, ਪੰਜ ਏਕਮ ਪੰਜ, ਪੰਜ ਚੌਕਾ ਵੀਹ, ਤਾਂ ਸਹੀ ਆਨਸਰ ਆ ਜਾਏਗਾ ਇੱਕ ਬਟੇ ਚਾਰ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਪੰਜਵਾਂ ਪ੍ਰਸ਼ਨ ਹੈ ਨੀਲਾ ਨਾ ਹੋਵੇ, ਯਾਨੀ ਆਪਾਂ ਨੀਲੇ ਬੰਟੇ ਨਹੀਂ ਗਿਣਨੇ, ਬਾਕੀ ਵੇਖਣੇ। ਨੀਲੇ ਕਿੰਨੇ ਸੀ? ਪੰਜ, ਯਾਨੀ ਆਪਾਂ ਪੰਜ ਨਹੀਂ ਗਿਣਾਂਗੇ, ਬਾਕੀ ਕਿੰਨੇ ਰਹਿ ਗਏ ਆਪਣੇ ਕੋਲ? ਅੱਠ ਅਤੇ ਸੱਤ ਪੰਦਰਾਂ, ਤੇ ਕੁੱਲ ਕਿੰਨੇ ਸੀ? ਵੀਹ, ਤਾਂ ਆਨਸਰ ਆ ਜਾਏਗਾ ਪੰਦਰਾਂ ਬਟੇ ਵੀਹ, ਜਾਂ ਫਿਰ ਪੰਜ ਤੇ ਕੱਟੀਏ ਤਾਂ ਪੰਜ ਤੀਏ ਪੰਦਰਾਂ ਤੇ ਪੰਜ ਚੌਕਾ ਵੀਹ, ਤਾਂ ਸਹੀ ਆਨਸਰ ਆ ਜਾਏਗਾ ਤਿੰਨ ਬਟੇ ਚਾਰ ਆ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਛੇਵਾਂ ਹੈ ਬੰਟਾ ਲਾਲ ਨਾ ਹੋਵੇ। ਹੁਣ ਇਸ ਵਿੱਚ ਵੇਖੀਏ ਤਾਂ ਲਾਲ ਬੰਟਾ ਕੋਈ ਵੀ ਨਹੀਂ ਹੈ, ਤਾਂ ਇਹਨਾਂ ਸਾਰਿਆਂ ਦਾ ਜੋੜ ਕਰ ਦਾਂਗੇ, ਤੇ ਜੋੜ ਕਿੰਨਾ ਸੀ ਆਪਣੇ ਕੋਲ? ਵੀਹ, ਤੇ ਕੁੱਲ ਬੰਟੇ ਵੀਹ, ਇਸ ਨੂੰ ਕੱਟ ਕੇ ਕਿੰਨਾ ਆ ਜਾਏਗਾ ਆਪਣੇ ਕੋਲ? ਇੱਕ, ਤਾਂ ਸਹੀ ਆਨਸਰ ਆ ਜਾਏਗਾ ਇਸ ਦਾ ਇੱਕ ਆ ਜਾਏਗਾ।